ਮਤਲਬ ਗੱਲ ਕਾਦੀ, ਇਹਦਾ ਕੋਈ ਆਪਾਂ ਪੈਂਹਠ ਨਹੀਂ, ਸੱਤਰ ਨਹੀਂ, ਇਹ ਆਪਾਂ ਹਾਂ ਨਾ ਜਿਹੜੀ ਨਾ ਇਹ ਆਪਾਂ ਮਤਲਬ ਗੱਲ ਕਾਦੀ ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਚੌਂਤੀ ਦੀ ਦੇ ਦੇਣੀ ਆ,
ਹਈ ਸ਼ਾਬਾਸ਼ ਏ। ਆਉਂਦੇ
ਤੇਤੀ ਦੀ ਦੇ ਦੇਣੀ ਆ।
ਤੇਤੀ ਦੀ ਦੇ ਦੇਣੀ ਆ।
ਵੇਖਿਆ ਜੇ
ਹਾਂ ਨਾ ਬੱਤੀ ਚੋਂ ਦੋ ਸੌ ਰੁਪਇਆ ਛੋੜ, ਘੱਟ
ਬੱਲੇ
ਦੋ ਰੁਪਿਆ ਛੋੜ।
ਵਾਲਾ ਫੋਨ ਨਾ ਲਾਵੇ।
ਧੂੜਾ।
ਆ ਭਾਲੇ ਵੰਗੇ ਨੂੰ ਇਹਨੇ ਕਿਤੇ ਆਂਦੇ ਹੁੰਦੇ ਆ
ਆਹ ਦੇਖੋ ਜੀ,
ਤੇਰੇ ਵੰਗਾਂ ਮੇਚ ਨਾ ਆਈਆਂ, ਉਹ ਗੱਲ ਹੀ
ਆ ਲੈ ਪਸਮ
ਸਾਰਾ ਤੋਂ ਬਾਜ਼ਾਰ ਬਾਜ਼ਾਰ ਖਾ ਲਿਆ ਕੋਈ ਪਾਈ ਸੀ ਆਪਾਂ ਇਹ।
ਆਹ ਉਹ ਤੈਨੂੰ ਦੱਸੀ ਗੱਲ। ਹਾਂ ਤੈਨੂੰ ਦੱਸੀ ਗੱਲ ਇਹਦੀ ਤੇ ਆਪਾਂ ਕੀ ਨਾ ਆਧਾਰ ਕਾਰਡ ਵੀ ਬਹਾਨਾ ਦਿੱਤਾ ਵਾ, ਜਨਮ ਪੱਤਰੀ ਕੋਈ ਲੈਂਦਾ ਭੈਣ ਭਰਾ ਆਪਾਂ ਪੂਰੀ ਵਿਖਾ ਦਾਂਗੇ।
ਹਾਂ,
ਇੱਥੇ ਆ ਰਾਜ ਸਿੰਘ ਇੰਨਾ ਕੁ ਗੁੱਸਾ ਵਾ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਇਹ ਲੈ ਜੇ, ਇਹ ਚਾਚੀ ਤੇ ਭਤੀ ਮਲਾਂ ਦੇ ਇੱਕੋ ਹੀ।
ਪੈਂਹਠ ਹਜ਼ਾਰ ਦੀ ਇੱਕ ਹੋਰ ਥਾਪੀ ਮਾਰ ਦਈਏ
ਹਾਂ ਨਾ ਇਹ ਜਿਹੜੀ ਬਾਹਠ ਹਜ਼ਾਰ ਦੀ ਦੇਣੀ ਆ,
ਬਾਹਠ ਹਜ਼ਾਰ ਦੀ
ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਗੱਲ ਕਾਦੀ,
ਬਾਰਾਂ ਲੀਟਰ ਦੁੱਧ ਚਲਾਵਾਂਗੇ।
ਆ ਲਓ ਵੀ ਬਾਹਰ
ਬਾਰਾਂ ਲੀਟਰ ਮਣੇ ਬਾਹਠ ਹਜ਼ਾਰ ਦੀ, ਇੱਕ ਦਿਨ ਦਾ ਝੂਠ ਨਹੀਂ ਮਾਰਨਾ ਚਾਹੀਦਾ।
ਆ ਨਹੀਂ ਕਦੀ ਨਹੀਂ।
ਹੋਇਆ ਚਲੋ ਅੰਧ ਦੇ ਚੌਂ ਪੈਰਾਂ ਦੀ ਜਨਮ ਪੱਤਰੀ ਕਈ ਨਾ ਉਲਟ ਬਣ ਜਾਂਦੀ ਉਹ ਵੀ ਆਪਾਂ ਬ- ਫਲ ਵਿਖਾ ਦੇਣਾ।
ਇਹ ਕਿੰਨੇ ਵੀਹਾਂ ਪੱਚੀਆਂ ਕਿ ਦਿਨਾਂ ਦੀ? ਲਓ ਵੀ ਬੱਚਾ ਵਿਖਾ ਦੇਣਾ, ਥੱਲੇ ਵੇਖ ਢੋਲ ਹੀ ਬੰਨੀ ਫਿਰਦੀ ਆ।
ਹਾਂ ਮੈਂ ਨਾ ਕਿਤੇ ਕਾਹਨੂੰ ਗੱਲਾਂ ਦੇ ਇਹਦੀ ਇਹ ਆਪਣੀ ਇਹ ਅੜੀ ਇੱਕ ਦਸ ਦੀ ਵਿਕੀ ਤੇ ਵੇਚਣੀ, ਨਹੀਂ ਤੇ ਨਹੀਂ ਵਿਕਣੀ।
ਹਾਂ
ਇਹਦਾ ਦੋ ਮਹੀਨੇ ਦੁੱਧ ਪੀ ਕੇ ਫੇਰ ਵੇਚ ਲਾਂਗੇ।
ਆ ਬਾਕੀ ਇਹ ਗੱਲ ਆ ਵੀ ਪਾਉ ਹਫਤੇ ਦੇ ਸਟਾਰਟਿੰਗ ਚੰਗੀ ਕਰ ਗਈ ਆ।
ਕਿਉਂ ਅਬ ਛਟਾਰ ਦਿੰਦਾ ਹਫਤੇ ਦੇ ਅੰਦਰ ਬਾਹਰ ਆ ਦੋਵੇਂ ਮੱਝਾਂ।
ਹਾਂ
ਇਹ ਖੀਰਾ ਵਾ।
ਹਾਂ
ਹਾਂ, ਸੋ ਚੱਡੇ ਚੁੱਡੇ ਦੀ ਚੰਗੀ ਆ ਕਰਮਾਂ ਵਾਲੀ, ਬਹੁਤ ਸਾਫ ਸੁਥਰਾ ਲੇਵਾ।
ਹਾਂ ਬਹੁਤ ਆਪਣੇ ਥਣਾਂ ਦੀ ਵੰਡ ਰਾਜ ਸਿਆਂ ਵੇਖ ਕਿਸ ਤਰ੍ਹਾਂ ਵਾ, ਮਹਾਰਾਜ ਕਿਰਪਾ ਕਰੇ।
ਹਾਂ
ਨਹੀਂ
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸ਼ੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਕੋਈ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਸਰਦਾਰ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ, ਭਾਊ ਅਨੋਖ ਸਿੰਘ ਉਹਨਾਂ ਦੇ ਕੋਲ। ਸੋ ਸਾਰੇ ਭਰਾ ਆਪਣੇ ਜਾਣਦੇ ਆ ਭਾਊ ਅਨੋਖ ਸਿੰਘ ਉਹਨਾਂ ਦਾ ਪਸ਼ੂ ਵਪਾਰ ਦਾ ਕਿੱਤਾ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਟੋਟਲ ਵੈਸੇ ਪੰਜ ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਝੋਟੀਆਂ ਤੇ ਇੱਕ ਵਹਿੜ ਦਿਖਾ ਦਿਆਂਗੇ। ਸੋ ਸਾਰੇ ਪਸ਼ੂ ਵੈਸੇ ਸੂਏ ਸੁਭਾਏ ਆ।
ਚੰਗਾ ਕਰ
ਅੱਜ ਕਿੰਨਾ ਕਿੰਨਾ ਸਮਾਂ ਹੋ ਗਿਆ ਤੇ ਕਿੰਨਾ ਦੁੱਧ, ਕੀ ਰੇਟ ਪੜਦਾ ਰਹੂਗਾ, ਪ੍ਰੋਪਰ ਡਿਟੇਲ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਛੇ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਸਾਢੇ ਪੰਜ, ਪੰਜ ਕੁ ਵਜੇ ਦਾ ਸਮਾਂ, ਵੈਸੇ ਚੁਵਾਈ ਦਾ ਸਮਾਂ ਹੋਇਆ ਪਿਆ। ਤੇ ਮਾਰਨਿੰਗ ਸੱਤ ਮਈ ਨੂੰ ਸਵੇਰ ਆਪਾਂ ਨੌ ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਸੋ ਸਾਰੇ ਭਰਾ ਆਪਣੀ ਵੀਡੀਓ ਪੂਰੀ ਦੇਖ ਲਿਆ ਜੇ, ਤਸੱਲੀ ਨਾਲ ਦੇਖ ਲਿਆ ਜੇ। ਮਾਲ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਮਿਲ ਜੂਗਾ ਤੁਹਾਨੂੰ।
ਗਾੜੀ ਬੰਦ।
ਬਾਕੀ ਚੋ ਕੇ ਪਸਮਾ ਕੇ ਤਸੱਲੀ ਆ, ਤੁਸੀਂ ਆਪਣਾ ਹੱਕ ਸਮਝ ਕੇ ਧਿਆਨ ਕੇ ਕਰ ਲਿਆ ਜੇ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਰਾ- ਰਾਜ ਸਾਹਿਬ?
ਬੜੇ ਵਧੀਆ, ਬੜੇ ਵਧੀਆ ਭਾਊ ਜੀ,
ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਸਾਰੇ ਭੈਣ ਭਰਾਵਾਂ ਨੇ ਹੁਣ ਮੇਰੇ ਹਿਸਾਬ 'ਚ ਦਾਣਾ ਫੱਕਾ ਸਾਂਭ ਲਿਆ ਵਾ ਤੇ ਵਿਹਲੇ ਹੋ ਗਏ ਆ, ਹੁਣ ਇਸੇ ਕੰਮ ਤੇ ਹੀ ਆ।
ਆ ਆ ਹੋ ਗਏ ਫਰੀ ਆ, ਇਸੇ ਤਰ੍ਹਾਂ ਹੀ ਆ।
ਤੇ ਅਸੀਂ ਵੀ ਥੋੜੀ ਜਿਹੀ ਮਹੀਨਾ ਕੁ ਛੁੱਟੀ ਮਾਰੀ ਆ,
ਬੜੇ ਬੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਸੀ ਤੇ
ਹਾਂ
ਆ ਪਾਉਂਦੇ ਨੀ ਵੀਡੀਓ ਪਾਉਂਦੇ ਨੀ।
ਮਾਫੀ ਚਾਹੁੰਦੇ ਸਾਰਿਆਂ ਤੋਂ,
ਆ
ਹਾਂ
ਤੇ ਬਸ ਹਾਜ਼ਰ ਤੁਹਾਡੀ ਕਚਹਿਰੀ ਚ ਹੁਣ।
ਬਸ ਬਸ
ਹਾਂਜੀ,
ਆ ਦੋ ਚਾਰ ਨਾਲ ਪਾਉਣ ਪਾਉਣ ਕਰਦੇ ਹਾਂ, ਇੱਕ ਅੱਜ ਵੇਗੀ ਆ, ਤਿੰਨ ਪਰਸੋਂ ਵੇਗੀਆਂ, ਤੇ ਉਹ ਆਂਦੇ ਹੁੰਦੇ ਆ ਮੌਕਾ ਜਿਹਾ ਹੀ ਉਹ ਮਤਲਬ ਬਣਦਾ ਬਣਦਾ ਜਿਹੜਾ
ਆ ਆ ਬਾਕੀ ਮਾਲ ਭਾਊ ਜੀ ਇਸੇ ਤਰ੍ਹਾਂ ਆਉਂਦਾ ਰਿਹਾ ਤੇ ਵੇਖ ਵੂਖ ਜਾਂਦਾ ਰਿਹਾ, ਕੋਈ ਇੱਕ ਦੋ ਨਗ ਆ
ਆ ਵੇਖ ਵੂਖ ਜਾਂਦਾ ਰਿਹਾ ਤੇ ਹਾਂਜੀ
ਇੱਕ ਕੰਮ ਕਾਰ ਚ ਬਿਜੀ ਆ, ਇੱਕ ਅੱਧੀ ਫੜਨੀ ਉਹ ਨਿਕਲ ਜਾਣੀ।
ਨਿਕਲ ਜਾਣੀ ਆ।
ਨਿਕਲ ਜਾਣੀ।
ਹਾਂਜੀ।
ਇਸੇ ਤਰ੍ਹਾਂ ਹੀ ਮਾਲ ਜਦੋਂ ਤੱਕ ਪੰਜ ਸੱਤ ਪਸ਼ੂ ਇਕੱਠੇ ਨਾ ਹੋਣ, ਉਹਨਾਂ ਚਿਰ ਸਵਾਦ ਨਹੀਂ ਆਉਂਦਾ।
ਤੇ ਹਾਂ, ਉਹ ਤੈਨੂੰ ਦੱਸੀ ਗੱਲ,
ਸੰਧੂ ਸਾਹਿਬ, ਸਾਫ ਸੁਥਰਾ ਮਾਲ ਲੱਭਣਾ ਬੜਾ ਔਖਾ,
ਬੜਾ
ਆ ਲੱਭਣਾ ਬੜਾ ਔਖਾ ਇਸੇ ਤਰ੍ਹਾਂ ਹੀ ਆ,
ਵੇਚਣਾ ਸੌਖਾ, ਲੱਭਣਾ ਔਖਾ ਜੀ। ਹਾਂਜੀ,
ਇਹ ਜਿਹੜੇ ਮਤਲਬ ਜਿਹਨੇ ਇਸ ਮਾਹੌਲ 'ਚ ਰਾਜ ਸਾਹਿਬ ਮੱਝ ਨਹੀਂ ਖਰੀਦੀ, ਉਹ ਅਜੇ ਵੀ ਖਰੀਦ ਨਹੀਂ ਸਕਦਾ, ਕਿਉਂ ਮੁੱਲ ਉਲਟ ਪੁਲਟ ਹੋਏ ਪਏ ਆ। ਕਿਸੇ ਦੇ ਵੱਸ ਦਾ ਰੋਗ ਨਹੀਂ।
ਇਸੇ ਤਰ੍ਹਾਂ ਹੀ ਆ। ਆ
ਕੋਈ ਵਪਾਰੀ ਨੇ ਤੇ ਆਖਣਾ ਮੈਨੂੰ ਕੋਈ ਆਂਦੇ ਤੇਲ ਲਵਾਈ ਕੋਈ ਦੋ ਚਾਰ ਹਜ਼ਾਰ ਲੱਭ ਜੇ, ਇੱਕ ਗੱਲ ਆ, ਤੇ ਸਮਾਂ ਉਲਟ ਪੁਲਟ ਹੋਇਆ ਪਿਆ ਵਾ।
ਲੱਭ ਜੇ,
ਜ਼ਿਆਦਾ ਜ਼ਿਆਦਾ
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕਈ ਫੋਨ ਆਉਣਗੇ, ਵੀਰ ਕੋਈ ਸੱਤਰ ਪਝੱਤਰ ਹਜ਼ਾਰ ਦੀ ਸੱਜਰ ਮੱਝ ਦਿਓ। ਹੁਣ
ਹੂੰ
ਦਸ ਗਿਆਰਾਂ ਲੀਟਰ ਵਾਲੀ ਨਹੀਂ,
ਸੱਜਰ ਸੱਤਰ ਪਝੱਤਰ ਦੀ ਤੋਕੜ ਨਹੀਂ ਲੱਭਦੀ,
ਨਹੀਂ ਲੱਭਦੀ।
ਬੜਾ ਔਖਾ।
ਹੁਣ ਸੱਠ ਹਜ਼ਾਰ ਦੀ ਤੇ ਦੂਜੇ ਕੰਮ ਵਾਲੇ ਲਈ ਜਾਂਦੇ ਦੁੱਧੋਂ ਭੱਜੀ,
ਆ
ਇਹ ਤੇ
ਉਹ ਵੀ ਧੂ ਪਾਈ ਆਉਂਦੇ ਆ। ਉਹ ਜਿਹੜਾ ਦੋ ਕਿਲੋ ਦੁੱਧ ਰਹਿ ਜਾਂਦਾ ਦੂਜੇ ਹੁਣ ਪਹੂਆਂ ਦੀ ਤਦੇ ਛੌਂਡ ਹੋਈ, ਕੱਟੀ ਕੱਟਾ ਪਾਲ ਕੇ ਖੁਸ਼ ਨਹੀਂ ਰਾਜਸਿਆਂ,
ਕੋ ਪਾਲ ਕੇ ਕੁਛ ਨਹੀਂ,
ਮੈਂ
ਤੇ ਦੂਜੇ ਕੰਮ ਦੇ ਰੋਜ਼ ਦੀਆਂ ਪੂੜੀ ਹੈਗੀਆਂ ਆਪਣੇ ਢੋਟੀਆਂ ਚ ਪੰਜ ਪੰਜ ਸੱਤ ਸੱਤ ਤੁਰੀਆਂ ਜਾਂਦੀਆਂ ਉਹਨੂੰ।
ਇਸੇ ਤਰ੍ਹਾਂ ਹੀ ਆ।
ਮੈਂ ਵੀ ਸੰਧੂ ਸਾਹਿਬ ਉਹ ਗੱਲ ਕਰਨ ਲੱਗਾ, ਭਾਵੇਂ ਆਪਾਂ ਨੂੰ ਕੰਮ ਤੇ ਮਹਿੰਗਾ ਪੈਂਦਾ ਵਾ, ਪਰ ਆਪਾਂ ਨੂੰ ਇੱਕ ਅੱਧਾ ਜ਼ਿਆਦਾ ਨਹੀਂ, ਇੱਕ ਅੱਧਾ ਬੱਚਾ ਬ- ਪਾਲਣਾ ਚਾਹੀਦਾ ਵਾ।
ਹਾਂ, ਪਾਲਣਾ ਚਾਹੀਦਾ।
ਪਾਲਣਾ ਚਾਹੀਦਾ, ਜ਼ਰੂਰੀ ਪਾਲਣਾ ਚਾਹੀਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਪਹੂ ਤਦੇ ਮਹਿੰਗਾ ਹੁੰਦਿਆ ਰਾਜਸਿਆਂ।
ਤਦੇ ਤਦੇ ਜੀ।
ਹਾਂ,
ਆ ਬੱਚੇ ਛੋਟੇ ਸਾਂਭ ਕੇ ਰਾਜੀ ਕੋਈ ਨਹੀਂਗਾ।
ਹਾਂ, ਉਹ ਤੈਨੂੰ ਦੱਸਣ ਡਿਆ। ਹਾਂ,
ਤੇ ਅੱਜ ਭਾਊ ਜੀ ਫਿਰ ਕਿੰਨੇ ਡੰਗਰ, ਕਿੰਨੇ ਪਸ਼ੂ ਦਿਖਾ ਰਹੇ ਜੇ?
ਆਪਣੇ ਕੀ ਨਾ ਵਾ, ਚਾਰ ਮੱਝਾਂ ਵਾਂ, ਸਾਰੀਆਂ ਸੂਈਆਂ ਸੋਈਆਂ ਰਾਜਸਿਆਂ, ਤੇ ਇੱਕ ਗਾਂ ਵਾ।
ਹਾਂ ਠੀਕ। ਭਾਊ ਜੀ ਕੀ ਵੇਰਵਾ ਇਹਦਾ?
ਇਹ ਰਾਜਸਿਆਂ ਆਪਾਂ ਦੂਜਾ ਸੂਆ ਸਮਝ ਕੇ ਲਿਆਂਦੀ ਆ, ਅਗਲਾ ਸਮਝ ਲੈ ਤੀਜਾ, ਪਰ ਹੈਗੀ ਦੂਜੇ ਸੂਆ, ਅਗਲਾ ਤੀਜਾ ਵੀ ਇਹਨੂੰ ਭਾਵੇਂ ਲਾਵੇ ਨਹੀਂ ਹੈ, ਪਿਓਰ ਦੂਜੇ ਸੂਏ ਆ।
ਹਾਂਜੀ ਆ ਠੀਕ ਆ।
ਐ ਸਾਫ ਸੁਥਰੀ ਤੇ
ਮਗਰ ਇਹਦੇ ਕੱਟਾ ਵਾ। ਇਸ ਵੇਲੇ ਗੱਲ ਕਾਦੀ, ਭਾਵੇਂ ਵਿਖਾਵਾ ਇਹਦਾ ਬਾਰਾਂ ਦਾ ਵਾ, ਤੇਰਾਂ ਦਾ ਵਾ, ਅਗਲਾ ਇਸ ਵੇਲੇ ਗਿਆਰਾਂ ਸਾਢੇ ਗਿਆਰਾਂ ਲੀਟਰ
ਠੰਡਾ ਕਰਕੇ ਬਾਰਾਂ, ਠੰਡਾ ਕਰਕੇ ਬਾਰਾਂ।
ਗਿਆਰਾਂ ਸਾਢੇ ਗਿਆਰਾਂ, ਬਾਰਾਂ।
ਮਤਲਬ ਤਸੱਲੀਆਂ ਕਰੇ ਆਣ ਕੇ, ਪੱਖਾ ਪੁੱਖਾ ਲਾ ਕੇ ਨਾ ਚੋ ਕੇ ਤੇ ਚਾਹ ਚੂ ਪੀ ਕੇ ਮਿਣੇ ਮੁੜ ਕੇ।
ਲਓ ਵੀ ਬਾਰਾਂ ਕਿਲੋ। ਹਾਂਜੀ ਹਾਂ
ਹਾਂ,
ਬਾਕੀ ਕੋਈ ਮੈਲਾ ਸ਼ਾਲਾ ਨਹੀਂ ਜੇ ਮਾਰਿਆ ਸੰਧੂ ਸਾਹਿਬ, ਬੱਚਾ ਤੁਸੀਂ ਵੇਖ ਹੀ ਲੈਣਾ ਵਾ।
ਆ ਲਓ ਵੀ ਮੱਝ ਤੁਸੀਂ ਚੈੱਕ ਕਰੋ। ਸੋ ਬਾਰਾਂ ਕਿਲੋ ਜਿਹੜਾ ਠੰਡਾ ਕਰਕੇ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਅੱਗੇ ਨਾ ਰਾਜ ਸਾਹਿਬ ਮੁੰਡਾ ਆਖੂਗਾ ਤੂੰ ਡੈਡੀ ਦੁੱਧ ਜਿੰਨਾ ਦਾ ਲੀਟਰ ਘੱਟ ਕਿਉਂ? ਆਪਣੀ ਰਾਜ ਸਾਹਿਬ ਚਿੱਟੀ ਦਾੜੀ ਆਪਾਂ ਮਨਾ ਮਨਾ ਤੋਰਨ ਵਾਲੇ ਬੰਦੇ ਆ, ਤੇ ਤਦ ਕਰਕੇ ਕਿਲੋ ਅੱਧਾ ਕਿਲੋ ਘੱਟ ਦੱਸੀਦਾ।
ਮਨਾ ਮਨਾ ਤੋਰਨ ਵਾਲੇ। ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਗੇਂਦ ਆ ਤੇ
ਨਾ ਬਹੁਤ ਸੋਹਣੀ ਦੋਸਤੋ, ਲਾਜਵਾਬ, ਮੂੰਹ ਮੱਥਾ ਚੈੱਕ ਕਰੋ।
ਇਹ ਨਾ ਹੁਸਨਾਂ ਦੀ ਪਰੀ ਐਵੇਂ ਆਖੀਏ ਤੇ ਗੇਂਦ ਆ ਤੇ।
ਸੋ ਮੈਂ ਵੀ ਚੰਗੀ ਚੰਗੀ ਥੱਲੇ ਬਾਰਾਂ ਕਿਲੋ ਦੁੱਧ ਆ ਅੱਜ ਦੇ ਸਮੇਂ, ਠੀਕ ਆ।
ਹਾਂ, ਉਹ ਤੈਨੂੰ ਦੱਸੀ ਗੱਲ। ਹਾਂ,
ਤੇ ਬਾਕੀ ਚਵਾਈ ਚਬੂਈ ਦੇ ਚੰਗੇ ਆ, ਪਸ਼ੂ ਸਾਰੇ ਚੰਗੇ ਆ, ਬਾਕੀ ਆਪਦੀ ਤਸੱਲੀ ਕਰੋ।
ਹਾਂ, ਨੀਲੀ ਰਾਵੀ ਚ ਥੋੜਾ ਥੋੜਾ ਪੱਖ ਰੱਖਦੀ ਆ, ਮਤਲਬ ਕਿਤੇ ਚਵਾਈ ਆ, ਮੋਗਾ ਜਿੱਡੇ ਥਾਂ ਨੇ ਓਡੀ ਚਵਾਈ ਲੱਗੀ ਆ ਤੇ ਕਿਤੇ।
ਅੱਛਾ ਭਾਊ ਜੀ ਇੱਕ ਵਾਰੀ ਫੇਰ ਦੱਸ ਦਿਓ ਆਪਣੇ ਭੈਣ ਭਰਾਵਾਂ ਨੂੰ, ਦਿਨ ਕਿੰਨੇ ਹੋ ਗਏ ਆ?
ਇਹਨੂੰ ਵੀਰ ਜੀ ਆਪਾਂ ਵੱਡਾ ਮਾਲੀ ਵਿਖਾ ਦਿੰਦੇ ਆ। ਇਹਨੂੰ ਲਾਲਾ ਸਾਹਿਬ ਮੇਰੇ ਹਿਸਾਬ ਚ ਕੋਈ ਛੇਵਾਂ ਸੱਤਵਾਂ ਅੱਠਵੇਂ ਦਿਨ ਤੋਂ ਥੱਲੇ ਥੱਲੇ ਆ ਤੇ।
ਹਫਤੇ ਅੰਦਰ ਆ, ਹਫਤੇ ਅੰਦਰ ਆ।
ਹਾਂ ਹਾਂਜੀ
ਠੀਕ ਆ। ਲਓ ਵੀ ਠੀਕ ਆ ਜੀ, ਹਫਤੇ ਤੋਂ ਅੰਦਰ ਬਾਹਰ ਹੀ ਸਮਾਂ ਤੇ ਬਾਰਾਂ ਕਿਲੋ ਧਾਰਾਂ ਪੱਧਰ, ਇੱਕ ਸਾਰ ਪੱਧਰਾਈ ਬਹੁਤ ਜਾਂਦੀ ਹੈ ਚੱਡੇ ਲੇਵੇ ਦੀ, ਇੱਕ ਸਾਰ ਪੱਧਰ ਲੇਵਾ।
ਹਾਂਜੀ, ਮੈਂ ਨਾ ਇੱਕ ਧਾਰ ਦਾ ਫਰਕ ਨਹੀਂ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਐ ਬਰਾਬਰ ਰਾਜ ਸਿਆਂ।
ਠੀਕ ਆ ਜੀ।
ਹਾਂਜੀ,
ਤੇ ਆਹ ਮਗਰ ਮਾਲੀ ਆ ਗਿਆ, ਠੀਕ ਆ ਜੀ, ਇਹ ਕੱਟਾ ਜੇ ਮਗਰ।
ਆ ਮਾਲੀ ਆ ਗਿਆ ਮਗਰ। ਤੇ ਵੀਡੀਓ ਪਾਉਣੀ ਹੈ ਜਿਹੜਾ ਪਰਸੋਂ ਨੂੰ ਫੇਰ ਮਾਲ ਆਪਾਂ ਦੋ ਉਹ ਬੱਧੀਆਂ ਵਾ, ਦੋ ਪਿੱਛੇ ਲਈਆਂ, ਮਾਲ ਵੇਚਣਾ ਵਾ, ਕਿੱਲਿਆਂ ਦੇ ਖਿਲਾਰਨਾ ਨਹੀਂ, ਰੇਟ ਆਪਾਂ ਉਹ ਕਰਨਾ ਉੜਦੀਆਂ ਵਾਲਾ।
ਹਾਂ ਹਾਂ ਉੱਠਦੀਆਂ ਵਾਲਾ।
ਹਾਂਜੀ, ਇਹ ਹਾਂ ਨਾ ਆਪਾਂ ਮਤਲਬ ਭਾਵੇਂ ਇਹਦਾ ਸਵਾ ਮੰਗੀਏ, ਵੀਹ ਮੰਗੀਏ, ਪੰਦਰਾਂ ਮੰਗੀਏ, ਹਾਂ ਨਾ ਇੱਕ ਪੰਜ ਦੀ ਮੱਝ ਦੇਵਾਂਗੇ, ਉਹਦੇ ਚੋਂ ਛੋੜ ਛੱਪਾ ਕਰ ਦਾਂਗੇ।
ਲਓ ਵੀ ਠੀਕ ਆ ਜੀ। ਇੱਕ ਪੰਜ,
ਇੱਕ
ਠੀਕ ਆ ਬਈ।
ਹਾਂਜੀ,
ਚਾਰ ਦੀ ਦਵਾਂਗੇ ਸੰਧੂ ਸਾਹਿਬ।
ਇੱਕ ਚਾਰ ਦੀ,
ਆ
ਹਾਂ ਠੀਕ ਆ,
ਇੱਕ ਚਾਰ ਦੀ
ਇੱਕ ਚਾਰ, ਹਾਂ ਨਾ ਰਾਜ ਸਿਆਂ ਹੁਣੇ ਹੀ ਛੱਡ ਦੇਣੇ, ਇੱਕ ਤਿੰਨ ਦੀ ਦੇਵਾਂਗੇ।
ਮਾ।
ਆ ਹਾਂ ਨਾ ਹੀ ਉਹਦੇ ਚ
ਇੱਕ ਤਿੰਨ ਦੀ ਦਵਾਂਗੇ ਸੰਧੂ ਸਾਹਿਬ।
ਲਓ ਵੀ ਇੱਕ ਤਿੰਨ ਦੀ
ਥੋੜਾ ਬਹੁਤਾ ਮੌਕੇ ਤੇ ਛੋੜ ਛੱਪਾ ਕਰ ਦਾਂਗੇ, ਥੋੜਾ
ਨਹੀਂ
ਆ ਬਲ
ਬਹੁਤਾ ਕੋਈ ਗੱਲ ਨਹੀਂ, ਪਰ ਆਪਾਂ ਦੇਣੀ ਉਹਨੂੰ ਰਾਜ ਸਿਆਂ ਜਿਹੜਾ,
ਦੱਸੋ ਸੰਧੂ ਸਾਹਿਬ, ਹੈਗੀ ਕੋਈ ਕਸਰ? ਤੁਸੀਂ ਆਪ
ਨਹੀਂ ਕੋਈ ਕਸਰ ਨਹੀਂ, ਮੈਂ ਚੰਗੀ ਆ
ਰਾਜ ਸਿਆਂ ਦੇਣੀ ਉਹਨੂੰ ਜਿਹੜਾ ਦੋ ਟਾਈਮ ਆਣ ਕੇ ਚਵਾਈ ਕਰੇ।
ਬਿਲਕੁਲ ਬਿਲਕੁਲ।
ਆ ਵੱਡਾ ਬਲਡੋਜ਼ਰ ਆ ਗਿਆ ਨੀਲੀ ਰਾਵੀ ਦਾ ਆਪਣਾ।
ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਮੱਝ ਦਿਖਾ ਦਿੰਦੇ ਆ।
ਹਾਂ,
ਤੇ ਭਾਊ ਜੀ ਇਹਦਾ ਕੀ ਵੇਰਵਾ ਜੀ?
ਇਹ ਵੀਰ ਜੀ ਆ ਮਗਰ ਕੱਟੀ ਆ ਤੇ ਕੋਈ ਮਤਲਬ ਸੱਤਾਂ ਅੱਠਾਂ ਦਿਨਾਂ ਦੀ ਇਹ ਸੂਈ ਆ ਹਫਤੇ ਦੇ ਅੰਦਰ ਬਾਹਰ, ਤੇ ਇਹਦੇ ਮਤਲਬ ਤੇਰਾਂ ਤੇਰਾਂ ਹੀ ਕਰੀ ਫਿਰਦੀ, ਪਰ ਆਪਾਂ ਮਨਾਮਣਾ ਤੋਰਨਾ ਇਹਦੇ ਥੱਲੇ ਜਾਣੀ ਕਿ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਆ ਦੁੱਧ
ਹਾਂਜੀ ਠੀਕ ਠੀਕ ਆ ਜੀ।
ਮਤਲਬ ਗਿਆਰਾਂ ਲੀਟਰ,
ਸਾਢੇ ਆ
ਜਿਹੜਾ ਮਨਾਉਣਾ ਗਿਆਰਾਂ ਤੋਂ ਬਾਹਰ ਬਾਹਰ
ਗਿਆਰਾਂ ਲੀਟਰ ਠੰਡਾ ਕਰ।
ਠੀਕ ਆ।
ਠੰਡਾ ਕਰਕੇ ਪੱਖਾ ਲਾ ਕੇ।
ਲਓ ਵੀ ਸਾਢੇ ਗਿਆਰਾਂ, ਗਿਆਰਾਂ ਕਿਲੋ ਚਵਾ ਦਾਂਗੇ।
ਹਾਂਜੀ ਹਾਂਜੀ, ਗਿਆਰਾਂ ਤੋਂ ਬਾਹਰ ਬਾਹਰ ਹੋਊਗਾ ਦੋ ਤੋਲੇ।
ਠੀਕ ਆ ਠੀਕ ਆ।
ਤੇ ਚਵਾਈ ਦੇ ਵੇਖ ਕੀ ਬਣੀ ਫਿਰਦੀ ਕਰਮਾਂ ਵਾਲੀ, ਬਾਅਦ
ਹਾਂ ਲਓ ਜੀ, ਹਾਈਟ ਕੱਦ ਜ਼ਰੂਰ ਆਪਾਂ ਦੱਸ ਦਿੰਨੇ ਆ, ਪੂਰੀ ਵੱਡੀ ਆ, ਲੰਬਾਈ ਲੰਬੂਈ ਪੂਰੀ ਆ, ਬੇਲ ਚੰਗੀ ਆ, ਕੱਦ ਵੱਡਾ, ਠੀਕ ਆ ਜੀ।
ਫੁੱਲ ਫੁੱਲ ਹੈਟ ਤੇ। ਹਾਂ ਹਾਂਜੀ,
ਕੱਟੀ ਮਗਰ ਆ ਗਈ ਇਹਦੇ ਤੇ ਹਫਤੇ ਦੇ ਆਣ ਬਾਣ ਜਿਹੜਾ ਸਮਾਂ ਹੋਇਆ ਜੇ ਸੂਈ ਨੂੰ, ਤੇ ਕਰਮਾਂ ਵਾਲੀ ਥੱਲੇ ਗਿਆਰਾਂ ਲੀਟਰ ਤੋਂ ਪਲੱਸ ਪਲੱਸ ਹੀ ਦੁੱਧ ਆ ਇਸ ਵਕਤ।
ਨੀਲੀ ਰਾਵੀ ਦੀ ਕੱਟੀ ਆ,
ਸੋ ਫੇਸ ਕੁਆਲਿਟੀ ਮੂੰਹ ਮੱਥਾ ਕਰ ਸਕਦੇ ਹੋ ਚੈੱਕ, ਠੀਕ ਆ ਜੀ। ਅੱਖਾਂ ਦੇ ਵਿੱਚ ਜਵਾਬ।
ਟੇਢਾ ਚੀਰਿਆ ਵੀ ਹੈ ਕਿਦਿਆਂ ਦੇ ਹੁੰਦੇ ਆ, ਉਡੂ ਉਡੂ ਕਰਦੀ ਆ।
ਹਾਂ ਸੋ ਚੱਡੇ ਚੁੱਡੇ ਦੀ ਚੰਗੀ ਆ ਕਰਮਾਂ ਵਾਲੀ, ਬਹੁਤ ਸਾਫ ਸੁਥਰਾ ਲੇਵਾ।
ਹਾਂ, ਬਹੁਤ ਆਪਣੇ ਥਣਾਂ ਦੀ ਵੰਡ ਰਾਜ ਸਿਆਂ ਵੇਖ ਕਿਸ ਤਰ੍ਹਾਂ ਵਾ, ਮਹਾਰਾਜ ਕਿਰਪਾ ਕਰੇ, ਨਹੀਂ ਐ ਜਿਸ ਤਰ੍ਹਾਂ ਦਿੰਦੇ ਆ ਘਰ ਘਰ ਲਾਇਕ ਨਹੀਂ ਆ।
ਹਾਂ ਹਾਂ ਬਹੁਤ ਸੋਹਣਾ ਥਣ ਆ, ਦੋਹਰਾ ਹੀ ਥਣ ਕਰਮਾਂ ਵਾਲੀ ਨੂੰ, ਠੀਕ ਆ ਜੀ।
ਹਾਂ, ਉਹ ਤੈਨੂੰ ਦੱਸੀ ਗੱਲ,
ਮੋਟਾ ਥਣ ਆ, ਬਾਕੀ ਚੋਣ ਚਬਾ ਦੀ ਵੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਕਿੱਦਾਂ ਦੀ ਆ ਚਵਾਈ।
ਹਾਂ ਉਹ ਤੈਨੂੰ ਦੱਸੀ ਗੱਲ।
ਸੋ ਇਹ ਵੀ ਹਫਤੇ ਦੇ ਲਾਗੇ ਬੰਨੇ ਸੂਈ ਆ, ਕੱਟੀ ਤੁਸੀਂ ਸਾਹਮਣੇ ਦੇਖ ਰਹੇ ਜੇ।
ਹੁਣ ਰਾਜ ਸਿਆਂ ਛੇ ਫੁੱਟ ਮੈਂ ਆ ਤੇ ਲਾਲਾ ਮੇਰੇ ਹਿਸਾਬ 'ਚ ਪੰਜ ਸਾਢੇ ਪੰਜ ਫੁੱਟ ਮੱਝ ਆ।
ਹਾਂ ਨਹੀਂ ਚੰਗੀ, ਬੜੀ ਉੱਚੀ ਮੱਝ ਆ।
ਇਹ ਇਹਦੇ ਹੀਰਾ ਵਾ ਦੇ।
ਹਾਂ ਚੰਗੀ ਆ ਮੱਝ। ਤੇ ਇਹ ਭਾਊ ਜੀ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਰਾਜ ਸਿਆਂ ਭਾਵੇਂ ਆਪਾਂ ਇੱਕ ਤੀਹ ਕਰੀਏ, ਪੰਜਾ ਗਾੜੀ ਬੰਦੀ, ਇੱਕ ਤੀਹ ਕਰੀਏ, ਧਾਰਾਂ ਮਾਰਨੀਆਂ ਦੀ ਵੀ, ਇੱਕ ਤੀਹ ਕਰੀਏ, ਪੰਜੀ ਕਰੀਏ, ਵੀਹ ਕਰੀਏ, ਇਹ ਹਾਂ ਨਾ ਜਿਹੜੀ ਆਪਾਂ ਨਾ ਪਹਿਲੀ ਵੀਡੀਓ ਕਰਕੇ ਉੜਦੀ ਇੱਕ ਪੰਦਰਾਂ ਦੀ ਹਾਂ ਨਾ ਦੇਣੀ ਆ, ਉਹਦੇ ਚੋਂ ਛੋੜ ਛੱਪਾ ਕਰਨਾ ਵਾ।
ਠੀਕ ਆ। ਆ ਆ ਇੱਕ ਪੰਦਰਾਂ ਦੀ। ਲੈ ਵੀ ਲਓ ਵੀ ਰੱਸਾ ਖੋਲ ਕੇ ਭਾਊ ਦਾ ਵੀ ਅੱਗੇ ਲਾ ਦੇਣੀ ਇੱਕ ਪੰਦਰਾਂ ਦੀ, ਕੋਈ ਵਿੱਚੋਂ ਕਰਦੇ ਆ ਮਾਨਤਾਨ।
ਹਾਂਜੀ, ਮਤਲਬ ਇੱਕ ਹੋਰ ਅੱਡੇ ਤੇ ਹੁੰਦੀ ਤੇ ਇਹ ਕੁੜੀ ਇੱਕ ਪੈਂਤੀ ਦੀ ਅਗਲੇ ਨਿਗਾਉਣੀ ਸੀ। ਹਾਂ ਨਾ ਆਪਾਂ ਨਾ ਇਹ ਮਤਲਬ ਸਾਰੀਆਂ ਪੌੜੀਆਂ ਕਿਰਨ ਉੱਤਰ ਜੀ, ਹਾਂ ਨਾ ਇੱਕ ਦਸ ਦੀ ਦੇਣੀ, ਉਹ ਚੋਂ ਦੋ ਸੌ ਛੋੜ ਹੀ ਆ।
ਇੱਕ ਦਸ ਦੀ
ਬਸ ਠੀਕ ਆ।
ਮਤਲਬ ਰਾਜ ਸਿਆਂ ਕੋਈ ਇਹ ਊਂਦ ਤਾਈ ਕੋਈ ਵਿਖਾਵੇ, ਮਤਲਬ ਗੱਲਾਂ ਹੀ ਗਾਵਾਂ ਦੇ।
ਲਓ ਵੀ ਇਹ ਨੀਲੀ ਦੀ ਮੈਂ ਆ, ਵੱਡੀ ਕੱਦ ਦੀ ਆ। ਬਾਕੀ ਆਹ ਵੇਖੋ, ਆਹ ਵੇਖੋ, ਵੇਖੋ ਥਣ ਥੱਪਾ ਵੇਖੋ, ਬਹੁਤ
ਨੀਲੀ ਦੀ ਕੱਟੀ ਮਾ।
ਇਹ ਤੇ ਰਾਜ ਸਿਆਂ ਦੋ ਸਾਂਭਣ ਨਾਲੋਂ ਇੱਕ ਹੀ ਇਹੋ ਜਿਹਾ ਹੀਰਾ ਸਾਂਭੇ।
ਜ਼ਿਆਦਾ ਅਲੰਕਾਰ, ਬਹੁਤ ਸ਼ਾਨਦਾਰ। ਆਹ ਦੇਖੋ ਜੀ। ਸੋ ਵੇਣ ਸੂਨਸ ਕਾਫੀ ਜ਼ਿਆਦੀਆਂ, ਬਾਕੀ ਮਿਲਕ ਵੇਣ ਵੀ ਕਾਫੀ ਮੋਟੀ, ਵਾਲ ਖਾਂਦੀ ਤੁਹਾਨੂੰ ਦੂਰੋਂ ਦਿਸ ਪੈਣੀ ਆ।
ਥਣਾਂ 'ਚ ਵਿਰਲ ਬੜਾ,
ਵਿਰਲ ਵੰਡ ਬੜੀ ਆ, ਬਾਕੀ ਥਣ ਹੀ ਬਹੁਤ ਵਧੀਆ ਲੱਗਾ। ਆਹ ਕਰੋ ਚੈੱਕ, ਠੀਕ ਹੈ ਜੀ।
ਇਹਦਾ ਥਣ ਦਾ ਨਾਂ ਕੀ ਰੱਖੀਏ? ਇਹਦੇ ਤੇ ਨਾਂ ਨਾ ਮੂਲੀ ਤੋਂ ਵੀ ਲੰਘਿਆ ਵਾ ਤੇ ਬਤਾਊਂ ਤੋਂ ਵੀ ਲੰਘਿਆ ਵਾ।
ਨਹੀਂ ਬਹੁਤ ਵਧੀਆ ਥਣ ਹੈ।
ਹੈ ਵੇ ਬੰਬੇ ਪਾਸ ਕਿ ਨਹੀਂ ਆ
ਇਹ ਖੀਰਾ ਵਾ,
ਬਾਕੀ ਇਹ ਗੱਲ ਆ ਵੀ ਪਾਉ ਹਫਤੇ ਦੇ ਸਟਾਰਟਿੰਗ ਚੰਗੀ ਕਰ ਗਈ ਆ।
ਅਬ ਚਟਾਰ ਦਿੰਦਾ ਹਫਤੇ ਦੇ ਅੰਦਰ ਬਾਹਰ ਆ ਦੋਵੇਂ ਮੱਝਾਂ
ਹਾਂ
ਇਹ ਖੀਰਾ ਵਾ।
ਆ।
ਵੇਖ ਮੋਗਾਂ ਦੀ ਹੈ,
ਉਂਗਲ ਜਿੱਡੀ ਮੋਟੀ ਧਾਰ ਜਿੱਡੀ
ਉਂਗਲ ਉਂਗਲ ਜਿੱਡੀ ਮੋਟੀ, ਗੂਠੇ ਗੂਠੇ ਜਿੱਡੀ ਮੋਟੀ।
ਤੈਨੂੰ ਦੱਸੀ ਗੱਲ ਇਹਦੇ ਨਾਲ ਚਵਾਈ ਸੁੰਦਰ ਕੀ ਹੂ ਰਾਜ ਸਿਆ ਕਿਉਂ
ਬਿਲਕੁਲ ਬਿਲਕੁਲ।
ਭਾਵੇਂ ਸੰਧਾ ਨਿੱਕਾ ਜਿਹਾ ਨਿਆਣਾ ਬਹਿ ਕੇ ਚੋਲੇ,
ਮੇਰੇ ਹਿਸਾਬ ਚ ਪੰਜਾਂ ਧਾਰਾਂ ਦੇ ਨਾਲ ਹੀ
ਹਾਂ
ਐਦਾਂ ਬਾਲਟੀ ਰਹਿ ਲਾ ਕੇ ਨਹੀਂ ਚੁੱਕੂਗੀ ਇੱਕ।
ਕਿਲੋ ਦੁੱਧ ਆ।
ਹਾਂ,
ਨਾ ਨਾ
ਬਾਕੀ ਕੱਦ ਕਾਠ ਵਾਲੀ ਆ।
ਲੈ ਵੀ।
ਮੈਂ ਤੇ ਕਦ ਅੱਗੇ ਤੈਨੂੰ ਦੱਸੀ ਗੱਲਾਂ ਹੀ ਗਾਵਾਂ।
ਨਹੀਂ ਨਹੀਂ, ਭਾਵੇਂ ਨਿਆਣਾ ਭਾਵੇਂ ਸਿਆਣਾ ਚੋਵੇ।
ਅਗਲਾ ਕਿਲੋ ਦੁੱਧ ਕੱਢਦਾ, ਚਾਰ ਚਾਰ ਧਾਰਾਂ ਮਾਰੀਆਂ।
ਇਹ ਇੱਕ ਦਸ ਚੋਂ ਦੋ ਸੌ ਛੋੜ ਗਿਆ ਮੇਰਾ ਵੀਰ ਘਾਟ ਵਾਲਾ ਤੇ ਕੋਈ ਟਾਈਮ ਖਰਾਬ ਨਾ ਕਰੇ, ਕੋਈ ਆ ਘਾਟ ਵਾਲਾ ਵੀ ਫੋਨ ਨਾ ਮੇਰਾ ਵੀਰ ਲਾਵੇ, ਗੁੱਸਾ ਨਾ ਕਰਿਓ।
ਹਾਂ ਹਾਂ
ਕਿਉਂ ਆਪਾਂ ਪੈਸੇ ਲਾ ਕੇ ਲਿਆਂਦੀ ਆ,
ਹਾਂ ਹਾਂ,
ਲਾ ਕੇ ਲਿਆਂਦੇ
ਕਿਉਂ ਆਪਾਂ ਲਾ ਕੇ ਲਿਆਂਦੀ ਰਾਜ ਤੇ ਜਿਹੜੇ ਹੀਰੇ ਲੱਭਣੇ ਬੜੇ।
ਨਹੀਂ ਹੈਗੀ ਆ। ਮੱਝ ਵਿਕਣ ਦਾ ਪੂਰਾ ਹੱਕ ਰੱਖਦੀ ਆ, ਭਾਵੇਂ ਇੱਕ ਪੱਚੀ ਦੀ ਮੱਝ ਵਿਕ ਜੇ।
ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਇੱਥੇ ਆਪਾਂ ਲੀਟਰ ਮਰਾ ਕੇ ਤੋਰਨਾ ਵਾ, ਐਵੇਂ ਨਹੀਂ ਪੈਸੇ ਮੰਗਣ ਡਏ।
ਆ ਬਿਲਕੁਲ ਬਿਲਕੁਲ।
ਹਾਂ
ਲਓ ਵੀ ਮੱਝ ਵੇਖੋ ਤੁਸੀਂ ਪੂਰੀ ਚਬੂਤਰੇ, ਬਿਲਕੁਲ ਕੋਠੇ ਜਿੱਡੀ ਕਹਿ ਲਈਏ।
ਕਰਦੀ ਵੀ ਨਹੀਂ। ਇਹ ਥੋੜਾ ਸੰਧੂ ਸਾਹਿਬ ਕਿ ਮਲੇ
ਹਾਂ
ਰਾਜ ਇਹਦੀ ਆਪਣੀ ਇਹ ਜਿਹੜੀ ਇੱਕ ਦਸ ਦੀ ਵਿਕੀ ਤੇ ਵੇਚਣੀ, ਨਹੀਂ ਤੇ ਨਹੀਂ ਵਿਕਣੀ।
ਕਰੂਗੀ, ਇਹ ਕਰੂਗੀ।
ਇਹਦਾ ਦੋ ਮਹੀਨੇ ਦੁੱਧ ਪੀ ਕੇ ਫੇਰ ਵੇਚ ਲਾਂਗੇ, ਕਿਉਂ ਅਜੇ ਤੇ ਦਿਨ ਆਉਣੇ ਅਗਲੇ ਦੋ ਮਹੀਨੇ।
ਆ ਨਹੀਂ ਨਹੀਂ, ਇਹ ਕਰਮਾਂ
ਬਾਕੀ
ਹਾਂ
ਵਾਲੀ ਗਈ ਕਿ
ਸੰਧੂ ਸਾਹਿਬ ਆਪਣੇ ਅੱਡੇ ਦੀ ਇਹ ਗੱਲ ਆਪਾਂ ਇਹ ਨਹੀਂ ਆਂਦੇ
ਮੈਂ ਤੈਨੂੰ ਦੱਸੀ ਗੱਲ,
ਆਹ ਕਰੂਗੀ ਦਊਗੀ।
ਕਿ ਇਹ ਕਰੂਗੀ, ਚਲਾਵਾਂਗੇ।
ਇਹ ਹੁਣ ਦੇਣ ਦਾ ਹੀ ਮੌਜੂਦ ਉਹਦੀ ਗੱਲ ਕਰਨਾ ਆ।
ਮੈਂ ਨਾ ਮੈਂ ਨਾ ਰਾਜ ਸਾਹਿਬ ਕਿਸੇ ਦਾ ਨਾਂ ਲੈਣਾ, ਮੈਂ ਵੀਡੀਓ ਵੇਖਣ ਡਿਆ ਤੇ ਮੱਝਾਂ ਤਿੰਨ ਚਾਰ ਉਹ ਬੰਦੇ ਨੇ ਸੂਈਆਂ ਪਾਈਆਂ ਤੇ ਬਾਰਾਂ ਬਾਰਾਂ ਕਿਲੋ ਬੋਲਾ ਰਾਤ ਦੀਆਂ ਸੂਈਆਂ ਦਾ। ਹੁਣ ਬਾਰਾਂ ਕਿਲੋ ਭਾਵੇਂ ਛੇ ਲੱਖ ਦੀ ਲੈ, ਬਾਰਾਂ ਕਿਲੋ ਕਿਹਦੇ ਥੱਲੇ ਬੋਲਾ ਜੂ
ਉਹ ਇੱਕ ਡੰਗ ਦੀ ਇੱਕ ਡੰਗ ਦੀਆਂ ਕੋਈ ਧਾਰਾਂ ਹੀ ਮਾੜੀਆਂ ਮੁੜ ਕੱਢੀਆਂ, ਉਹਦਾ ਕਿਹੜਾ ਚੋਲਿਆ ਤੂੰ ਬੋਲਾ।
ਹੈ? ਭੈਣ ਚੋ ਜੋ ਦੁੱਧ ਦੱਸਿਆ ਘੱਟ ਦੁੱਧ ਹੋਵੇ ਤੇ ਮੱਝ ਮੁਫਤ ਫੜਾ ਦੇਣੀ
ਹੁਣ ਇੱਧਰ
ਬਸ ਠੀਕ ਆ।
ਹੈ।
ਹੁਣ ਆ ਵੀ ਵੇਖ ਲਿਓ,
ਲਓ ਵੀ ਪਹਿਲਾਂ ਵੀ ਵੱਡੇ ਵੱਡੇ ਚੈਲੰਜ ਕੀਤੇ ਸੀ, ਠੀਕ ਆ ਜੀ।
ਆ ਤੈਨੂੰ ਦੱਸੀ ਗੱਲ, ਤੇ ਆ ਵੱਡਾ
ਇਹ ਗਿਆਰਾਂ ਲੀਟਰ ਸਾਢੇ ਗਿਆਰਾਂ ਲੀਟਰ ਦੇ ਥੱਲੇ ਹਾਜ਼ਰ ਆ। ਅੱਗੇ ਆਪਾਂ ਗੱਲਬਾਤ ਕਰਦੇ ਆ ਇਸ ਮਹਿ ਦੀ।
ਆ ਵੱਡਾ ਬੁਲਡੋਜ਼ਰ ਆ ਗਿਆ,
ਹਾਂ ਹਾਂ
ਜਿਹੜਾ ਲੈ ਜਾਊਗਾ ਨਾ ਇਹ
ਯਾਦ ਹੀ ਕਰੂ। ਇਹਦਾ ਕੀ ਨਾ ਵਾ ਆਪਾਂ ਦੱਸ ਕੇ ਦੇਣੀ, ਮਤਲਬ ਕੀ ਨਾ ਅਗਲੇ ਥਾਂ 'ਚ ਕੋਈ ਪੰਜ ਸੱਤ ਧਾਰਾਂ ਆਉਣੀਆਂ ਵਾ ਤੇ ਮਤਲਬ ਇਹਦੇ ਥੱਲੇ ਜਿਹੜਾ ਵਾ ਦੁੱਧ ਬਾਰਾਂ ਕਿਲੋ ਅਗਲਾ ਲੀਟਰ ਮਾਰੇ।
ਠੀਕ ਹੈ ਜੀ। ਅਗਲੇ ਥਣ ਬਹਿਣੀ ਵਾਲਾ, ਅਗਲਾ ਥਣ ਇੱਕ ਬਹਿਣੀ ਵਾਲਾ, ਇੱਕ ਬਹਿਣੀ ਵਾਲਾ
ਨਹੀਂ ਅਗਲਾ ਆਪ ਉਲਟ ਉਲਟ ਬਹਿਣੀ ਵਾਲਾ ਇਹਦੇ ਛੇ ਲੀਟਰ ਉਹ ਵੇਲੇ ਤੇ ਛੇ ਉਹ ਵੇਲੇ, ਮਤਲਬ ਇਹ ਘੰਟਾ ਵੀ ਟਾਈਮ ਨਹੀਂ ਲੱਗਾ।
ਆ।
ਇਹ ਮੱਝ ਵੀ ਉਹਨੂੰ ਦੇਣੀ ਜਿਹੜਾ ਤਿੰਨ ਚਵਾਈਆਂ ਆਣ ਕੇ ਕਰ ਸਕਦਾ ਆਨਲਾਈਨ ਮੱਝ ਦੀ, ਜਾਂ ਤਿੰਨ ਚਵਾਈਆਂ ਕਰ ਸਕਦਾ ਉਹਨੂੰ ਮੱਝ ਦੇਣੀ ਏ।
ਹਾਂ ਹਾਂ
ਤੇ ਮੁੱਲ ਦਾ ਦੇਣਾ ਵਾ ਤੋਕੜਾਂ ਵਾਲਾ, ਕੱਟੀ ਮਗਰਿਆ ਦਾ ਪੰਦਰਵਾਂ ਅਠਾਰਵਾਂ ਦੇਣੇ ਆ।
ਹਾਂ, ਦੁੱਧ ਕਿੰਨਾ ਦੱਸਿਆ ਹੁਣ?
ਬਾਰਾਂ ਲੀਟਰ,
ਦੁੱਧ ਦੇ ਥੱਲੇ ਬਾਰਾਂ ਕਿਲੋ ਆ।
ਬਾਰਾਂ ਕਿਲੋ ਦੁੱਧ ਦੋਸਤੋ, ਠੀਕ ਆ ਜੀ। ਕੱਟੀ ਮਗਰ ਆ ਗਈ।
ਹਾਂ ਮਗਰ ਕੱਟੀ ਵੀ ਆਪਾਂ ਫਲ ਵਿਖਾ ਦੇਣਾ।
ਇਹ ਕਿੰਨੇ ਵੀਹਾਂ ਪੱਚੀਆਂ ਕਿ ਦਿਨਾਂ ਦੀ? ਲਓ ਵੀ ਬੱਚਾ ਵਿਖਾ ਦੇਣਾ, ਥੱਲੇ ਵੇਖ ਢੋਲ ਹੀ ਬੰਨੀ ਫਿਰਦੀ ਆ।
ਹਾਂ ਮੈਂ ਨਾ ਕਿਤੇ ਕਾਹਨੂੰ ਗੱਲਾਂ ਦੇ, ਜੇ
ਹਾਂ
ਬਾਰਾਂ ਤੇਰਾਂ ਦਿਨਾਂ।
ਚੌਂ ਪੈਰੀ ਇੰਨਾ ਚੱਡਾ ਨਾ ਆਵੇ ਤੇ ਤਾਂ ਵੀ ਆਖੇ ਭਾਊ ਇਹ ਕੀ ਕੀਤਾ ਈ ਤੂੰ।
ਹਾਂ, ਲਓ ਵੀ ਆਹ ਵੇਖੋ ਢਾਂਚਾ ਵੇਖ ਲਓ ਮੇਰਾ ਭਰਾ ਮੱਝ ਦਾ, ਤੇ ਦੁੱਧ ਵਾਲੇ ਬੰਦੇ ਕਮਾਲ ਆ।
ਇਹ ਢੋਟੀ ਰਾਜ ਇਹ ਢੋਟੀ ਰਾਜ ਸਿਆ ਮਣਾ ਮਣਾ ਦੁੱਧ ਦੇਈਦਾ, ਕੋਈ ਨਹੀਂ ਦਿੰਦਾ।
ਨਾ ਜੀ ਨਾ,
ਅੱਜ ਵੀ ਸਵੇਰੇ ਭੋਡੋ ਇੱਕ ਘਲਾਈ ਬਾਰਾਂ ਕਿਲੋ ਤੇ ਭੋਡੋ, ਇੱਕ ਤੇ ਭੋਡੀ ਹੁੰਦੀ ਹੈ ਭੋਡੋ ਹੀ।
ਭੋਡੋ ਹਾਂ ਜੈਲਦਾਰ ਨਹੀਂ
ਇੱਕ ਦਿਨ ਦਾ ਝੂਠ ਨਹੀਂ ਮਾਰਨਾ ਚਾਹੀਦਾ।
ਆ, ਨਹੀਂ ਕਦੀ ਨਹੀਂ
ਹੋਇਆ ਚਲੋ ਅੰਧ ਦੇ ਚੌਂ ਪੈਰਾਂ ਦੀ ਜਨਮ ਪੱਤਰੀ ਕਈ ਨਾ ਉਲਟ ਬਣ ਜਾਂਦੀ, ਉਹ ਗੱਲ ਵੱਖਰੀ ਆ। ਥੋੜਾ ਬਹੁਤਾ ਤੇ ਸੱਚ ਦੱਸੀਏ ਕਿਤੇ ਆਪਾਂ ਕੁੜੀ ਆ ਵਪਾਰ ਕਰਕੇ ਰੋਟੀ ਖਾਣੀ ਆ।
ਆ, ਨਹੀਂ ਲਾਗੇ ਰਹੀਏਗੇ ਬਸ ਬਸ।
ਬਾਕੀ ਸੰਧੂ ਸਾਹਿਬ ਕੋਈ ਥਾਂ 'ਚ ਨਾੜ ਗਿਲਟੀ ਨਹੀਂ ਆ, ਪਸਮ ਦਾ ਵਾ, ਬਸ ਡਾਕਟਰਾਂ ਦੇ ਸਿਲਾਈ ਮਰਾਉਣੀ ਪੈਣੀ ਆ, ਆਪਾਂ ਨਹੀਂ ਮਰਾਈ, ਆਪਾਂ ਤੱਲੜ ਕਰਕੇ ਦੇਣੀ ਆ।
ਹਾਂਜੀ ਹਾਂਜੀ। ਆ ਇਹ ਪਰਲਾ ਮਤਲਬ ਕਿ ਸਖਤ ਮਾੜਾ ਮੁੜਵਾ ਵਾਂਗੂ ਆਉਂਦੀ ਹੋਊਗੀ।
ਆਉਣੀਆਂ ਧਾਰਾਂ
ਪਸਮ ਵਾਲਾ ਪਤਲਾ ਪਤਲਾ ਆਉਂਦਾ ਵਾ ਤੇ ਡਾਕਟਰ ਦੇ ਸਿਲਾਈ ਮਰਾ ਦਿੰਦੇ, ਪਰ ਆਪਾਂ ਤੱਲੜ ਦੇ ਰੇਟ ਦੇਣੀ ਤੱਲੜ ਕਰਕੇ।
ਹਾਂ
ਪਸਮ ਦਾ ਕੋਈ ਨਾੜ ਗਿਲਟੀ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਬਿਲਕੁਲ।
ਅਗਲਾ ਬਾਰਾਂ ਲੀਟਰ ਆਣ ਕੇ ਮਾਰੇ।
ਸੋ ਬਾਰਾਂ ਕਿਲੋ ਦੀ ਮਾਲਕਣਾ, ਤਿੰਨਾਂ ਥਣਾਂ ਦੇ ਵਿੱਚ ਭਰਾ, ਠੀਕ ਹੈ ਜੀ। ਤੇ ਤਿੱਲੜ ਕਹਿ ਕੇ ਗੁਰਲਾਲ ਸਿੰਘ ਆਂਦਾ ਵੀ ਆਪਾਂ ਦੇਣੀ ਹੈ, ਠੀਕ ਹੈ ਜੀ। ਕਿਸੇ ਭਰਾ ਨੂੰ ਵੀ ਓਹਲੇ 'ਚ ਨਹੀਂ ਰੱਖਣਾ, ਦੂਰੋਂ ਨੇੜਿਓਂ ਕਿਸੇ ਵੀਰ ਨੇ ਇੱਥੇ ਆ ਜਾਣਾ।
ਬਾਅਦ ਚ ਕਿਸੇ ਨੇ
ਇਹ ਤੇ ਰਾਜ ਸਿਆਂ ਪਹਿਲਾਂ ਵਿਚਾਰ ਕੀਤੀ ਸੀ, ਮਤਲਬ ਇਹ ਆਂਦਾ ਸੀ ਦੋ ਮਹੀਨੇ ਚੋ ਕੇ ਜਿੰਨੇ ਦੀ ਅੱਜ ਦੇਣੀ ਆ ਬਾਪੂ ਜੀ ਓਨੇ ਦੀ ਮੁੜ ਕੇ ਆ।
ਹਾਂ
ਮੈਂ ਕਿਹਾ ਜਿਹੜਾ ਖੜੇ ਯਾਦ ਕਰੇ ਆਪ ਮਗਰ ਤੇ ਆਂਦੇ ਤੇ ਫੇਰ ਮੀਂਹ ਵਰਦਾ ਤੁਰਿਆ ਆਉਂਦਾ ਹੈ ਕਿ ਨਹੀਂ ਗੱਲ?
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਆ, ਬਿਲਕੁਲ ਜੀ ਬਿਲਕੁਲ।
ਪਰ ਇੱਕ ਪਾਸੇ ਰਾਜ ਸਿਆਂ ਦੋ ਚੋਣੀਆਂ, ਇੱਕ ਪਾਸੇ ਅੱਡ ਕੱਲੀ ਚੋਲੇ ਨਾ ਦੁੱਧ ਆ।
ਆ ਬੰਦ
ਨਹੀਂ ਚੰਗੀ ਆ, ਮੈਂ ਦੁੱਧ ਵਾਲੇ ਪਾਸਿਓਂ ਬੜੀ ਖਰੀ ਆ, ਜਿਹੜੀ ਮੈਨੂੰ ਲੱਗਦਾ ਵੀ ਚਲੋ ਇੱਕ ਥਾਂ ਤਾਂ ਆਪਾਂ ਕਹਿ ਦਈਏ ਵੀ ਚਲੋ ਮੂੰਹ ਥੜੀ ਹੋ ਗਈ ਆ।
ਆ ਆ
ਨਾਲੇ ਹੈਗਾ ਹੈਗਾ ਅਗਲਾ ਵਾ, ਅਗਲੇ ਦਾ ਵਟਾ ਘੱਟ।
ਹਾਂ ਅਗਲਾ ਥਣ ਹੈ, ਠੀਕ ਆ, ਅਗਲੇ ਦਾ ਵੱਟਾ ਵੀ ਘੱਟ ਆ, ਨਾਲੇ ਅਗਲਾ ਥਣ ਆ, ਠੀਕ ਆ ਜੀ। ਮਗਰਲੇ ਥਣਾਂ 'ਚ ਵੈਸੇ ਬਥੇਰੇ ਦੁੱਧ ਹੁੰਦਾ, ਕੋਈ ਸਵਾ ਕਿਲੋ ਕਿਲੋ ਗਾੜ ਹੁੰਦੀ
ਅਗਲੇ ਥਾਂ 'ਚ ਤੇ ਹਾਂ
ਨਾ ਤੁਸੀਂ ਜਦੋਂ ਰੇਟ ਸੁਣਿਆ ਨਾ ਸੰਧੂ ਸਾਹਿਬ,
ਅਗਲੇ ਥਣਾਂ 'ਚ। ਆ ਤੇ ਪੈਰਾਂ ਤੋਂ ਜ਼ਮੀਨ ਖਿਸਕੂਗੀ।
ਜ਼ਮੀਨ ਖਿਸਕ ਜੂ, ਸੱਚ ਗੱਲ ਇਹਦੇ।
ਆਹਾ
ਹਾਂ ਆ
ਇਹ ਸੰਧੂ ਸਾਹਿਬ ਕਹਿਣਾ ਮੈਂ ਵੀ ਲੱਦਣਾ।
ਠੀਕ ਆ ਹੈ।
ਆ ਤੈਨੂੰ ਦੱਸੀ ਗੱਲ ਨਹੀਂ ਆਈ ਗੱਲ ਇੱਧਰ।
ਦੇਖੋ ਇਹਨਾਂ ਖਾਣਾ
ਆ
ਆ ਚਵਾਈ ਦਾ ਨਹੀਂ ਡੰਗਰ ਮਾੜਾ ਲਈਦਾ, ਆਖੀ ਦਾ ਮਲਾਂ ਦੇ ਹੁੰਦੇ ਆ ਮਾੜਾ ਡੰਗਰ ਚਵਾਈ ਦਾ ਪੱਲੇ ਪੈ ਜੇ ਮੁੜ ਕੇ ਨਿਕਲਦਾ ਮੁਸ਼ਕਲ ਵੀਰ।
ਆ ਜੇ ਅਗਲਾ
ਆ ਲੈ ਵੀ
ਅਗਲਾ
ਆ ਅਗਲਾ, ਠੀਕ ਆ ਜੀ। ਇਹ ਮਗਰਲੇ ਥਣਾਂ ਦੀ ਚਵਾਈ ਕਰ ਲਿਓ ਚੈੱਕ, ਠੀਕ ਆ। ਬਾਕੀ ਨਾੜ ਨੂੜ ਵੇਨਸ ਵੂਨਸ ਕਾਫੀ ਆ, ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ।
ਮੈਂ ਨਾ ਕਿਤੇ ਆ
ਬਾਕੀ ਵੇਨਸ ਵੂਨਸ ਬੜੀ ਉੱਭਰ ਕੇ ਬਾਹਰ ਆਈ ਹੈ, ਠੀਕ ਆ। ਸੋ ਬਾਰਾਂ ਕਿਲੋ ਦੀ ਮਾਲਕਣ, ਪੰਦਰਾਂ ਅਠਾਰਾਂ ਸਤਾਰਾਂ ਕੁ ਦਿਨਾਂ ਦੀ ਕਰਮ ਵਾਲੀ ਸੂਈ ਆ, ਤੇ ਤੀਜਾ ਸੂਆ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੇ, ਠੀਕ ਆ। ਆ ਚਵਾਈ ਵੇਖੋ ਜੀ, ਗਰਲ ਗਰਲ।
ਅਸੀਂ ਰਾਜ ਸਿਆਂ ਅਸੀਂ ਰਾਜ ਸਿਆਂ ਲਾਲਚ ਚ ਪੈਨੇ ਪਿਓ ਪੁੱਤ ਇੱਕ ਰਾਂ ਨਾ ਦੁੱਧੇ ਚੜਾ ਕੇ ਪਹੂ ਵੇਚਣ ਦਾ ਨਜ਼ਾਰਾ। ਹੁਣ ਤੇ ਨਾ ਦੋ ਥੱਜਣਾ ਲਿਆਂਦੀਆਂ ਤਿੰਨਾਂ ਤਿੰਨਾਂ ਦਿਨ ਦੇ ਸੂਈਆਂ, ਹੁਣ
ਬਿਲਕੁਲ ਜੀ ਬਿਲਕੁਲ। ਹਾਂ
ਛੇ ਛੇ ਲੀਟਰ ਮਰਾਵਾਂਗੇ ਸੰਧੂ ਸਾਹਿਬ ਇਹਦੇ,
ਨੌ ਨੌ ਦਸ ਦਸ ਤੇ ਆ
ਹਾਂ ਠੀਕ, ਪਰਲਾ ਥਣ ਫਿਰ।
ਠੀਕ ਆ। ਪਰਲਾ ਥਣ ਜੇ ਪੂਰਾ ਪਸੰਦ ਆ, ਕੋਈ ਨਾੜ ਗਿਲਤੀ ਨਹੀਂ ਆ, ਬਸ ਡਾਕਟਰਾਂ ਦੇ ਸਲਾਈ ਮਰਾਉਣੀ ਪੈਣੀ ਆਵੇ ਨਾ।
ਹਾਂ
ਹੈਗਾ, ਉਹ ਵੀ ਚਾਲੂ ਆ, ਜੇ ਸਲਾਈ ਮਰਾ ਦੀ ਤੇ ਚਾਲੂ ਉਹ ਵੀ ਆ ਉਤਰਾ।
ਆਵੇ
ਇਹ ਇਹ ਚਾਲੂ ਹੋ ਜਾਣਾ।
ਹਾਂ ਉਹ ਵੀ ਧਾਰਾਂ ਨਿਕਲਦੀਆਂ ਵਾ,
ਆਵੇ
ਹਾਂ ਇਹ ਤਾਂ ਇਹ ਤਾਂ ਮੋਹਲੇ ਵਾਂਗੂ ਵਰੂਗੀ।
ਸਲਾਈ ਮਰਾ ਦੀ ਆਪਾਂ ਤਿੱਲੜ ਕਰਕੇ ਦੇਣੀ ਉਹ ਚ। ਹਾਂ ਪੂਰੀ ਪੂਰੀ ਤੈਨੂੰ ਦੱਸੀ ਗੱਲ ਆ।
ਆਵੇ, ਇਹਦੇ ਸਲਾਈ ਸੰਧੂ ਸਾਹਿਬ ਵੱਜ ਗਈ ਨਾ, ਇਹਨੇ
ਹਾਂ
ਇਹ ਪਰਸੋਂ ਚੌਥ ਪਹਿਲਾਂ ਅਸੀਂ ਚੋਂਦੇ ਰਹੇ ਆ।
ਆਟੋਮੈਟਿਕ ਆ ਵੇਖੋ
ਹਾਂ
ਹਾਂ ਇਹ ਨਹੀਂ ਕੋਈ ਛਿੱਡੀ ਆਉਂਦੀ ਕੋਈ ਗੱਲਬਾਤ ਹੀ, ਸਲਾਈ ਮਰਾ ਦੇ ਚੱਲਦਾ ਉਹ ਵੀ ਉਤਰਾ।
ਦੁੱਧ ਪੂਰਾ ਆਉਂਦਾ ਵਾ।
ਹਾਂ
ਹਾਂ ਨਾ ਇਹ ਜਿਹੜੀ ਬਾਹਠ ਹਜ਼ਾਰ ਦੀ ਦੇਣੀ ਆ,
ਬਾਹਰ ਹਜ਼ਾਰ ਦੀ
ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਗੱਲ ਕਾਦੀ,
ਬਾਰਾਂ ਲੀਟਰ ਦੁੱਧ ਪਿਲਾਵਾਂਗੇ,
ਆ ਲਓ ਵੀ ਬਾਹਠ ਹਜ਼ਾਰ ਦੀ ਤੇ ਬਾਰਾਂ ਕਿਲੋ ਦੁੱਧ।
ਬਾਰਾਂ ਲੀਟਰ ਮਣੇ ਬਾਹਠ ਹਜ਼ਾਰ ਦੀ ਤੋਕੜ ਨਹੀਂ ਆਉਂਦੀ ਰਾਜ ਸਿਆਂ।
ਮਗਰ ਕੱਟੀ
ਮੈਂ ਨਾ ਗੱਲਾਂ ਹੀ ਗਾਵਾਂ ਦੇ, ਜੇ ਕੋਈ ਬਾਰਾਂ ਲੀਟਰ ਮਨਾ ਦੇ ਨਾ ਵੀਰ ਮੇਰਾ ਬਾਹਠ ਹਜ਼ਾਰ ਦੀ ਮੱਝ ਮੁਫਤ ਦੇ ਦੇਣੀ।
ਮੈਂ ਨਾ ਵੀ ਹਾਂ ਬਸ ਠੀਕ ਹੈ ਜੀ। ਲਓ ਵੀ
ਬਾਰ ਬਾਰ ਦੀਆਂ ਵੇਖਦੀ ਆ ਪਰ ਨਿਕਲਦਾ ਪੰਜ ਕਿਲੋ ਆ, ਨਿਕਲਦਾ ਬਾਰਾਂ ਲੀਟਰ ਮਨਾਉਣੇ ਆ ਨੇ।
ਆ ਬਾਰਾਂ ਕਿਲੋ ਦੁੱਧ ਕਿਤੇ ਲੀਟਰ ਮਰਾਉਣਾ, ਕਹਿੰਦਾ ਮੂੰਹ ਲਾਉਣ ਵਾਲੀ ਗੱਲ ਥੋੜੀ ਰਹਿ ਗਈ ਹੈ।
ਹਾਂ ਉਹ ਤੈਨੂੰ ਦੱਸੀ ਗੱਲ।
ਤੁਹਾਨੂੰ ਫੋਨ ਲਾ ਕੇ ਜੇ ਨਹੀਂ ਮਰਾਉਂਦੇ ਤੇ
ਹਾਂ
ਹਾਂ ਲਓ ਵੀ ਕਰੋ ਗੱਲ, ਠੀਕ ਹੈ ਜੀ। ਬਾਰਾਂ ਕਿਲੋ ਦੁੱਧ ਬਾਹਠ ਹਜ਼ਾਰ ਦੀ ਮੈਂ ਮੇਰਾ ਭਰਾ, ਸੋ ਕਾਰੀਗਰ ਬੰਦਾ ਲੈ ਜੇ, ਕੰਮ ਬਾਹਲਾ ਵੱਡਾ ਨਹੀਂ ਹੈਗਾ, ਚਾਲੂ ਥਣ ਹੋ ਜਾਣਾ, ਠੀਕ ਹੈ ਜੀ।
ਹਾਂ ਉਹ ਥਣ ਚਾਲੂ ਉਹ ਵੀ। ਹਾਂ
ਇੱਧਰ ਇੱਕ ਤੁਹਾਨੂੰ ਆਪਾਂ ਝੋਟੀ ਵਿਖਾ ਦਿੰਦੇ ਭਾਊ ਜੀ, ਇਹ ਪਲੂਣ ਕਿ ਦੂਜਾ
ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਪਹਿਲਾ ਸੂਆ ਥਣ ਆਹ ਕੱਟੀ ਉਹਦੀ ਮਗਰ ਕੱਟੀ ਵਿਖਾ ਦਿੰਨੇ ਆ।
ਆ? ਇਹ ਵੀ ਇੰਨੇ ਕੁ ਦਿਨਾਂ ਦੀ, ਪੰਦਰਾਂ ਸੋਲਾਂ ਦਿਨਾਂ ਦੀ।
ਜਵਾਨ ਨਹੀਂ ਹੋਈ ਸੰਧੂ ਸਾਹਿਬ ਅਰੇ।
ਲਓ ਵੀ ਠੀਕ ਆ ਜੀ।
ਹਾਂ ਹਾਂ ਆਹ ਬਰਾਬਰ ਨਹੀਂ ਕੀਤੀਆਂ ਰੇ।
ਕੰਨੀਆਂ ਫਿਰ ਅਜੇ ਹੈਗੀਆਂ, ਮਤਲਬ ਕਿ ਕਰਦੀ ਪਈ ਆ। ਆ ਤੇ ਇਹ ਵੀ ਦੋਸਤੋ ਪਹਿਲਾ ਸੂਆ ਪਲੂਣ ਝੋਟੀ ਆ,
ਇਹ ਤੇ ਹੁਣ ਪੱਠੇ ਡੱਕੇ ਦਾ ਕਰਕੇ ਥੋੜਾ ਜਿਹਾ
ਹਾਂ
ਮਗਰ ਇਹਦੇ ਕੱਟੀ,
ਮਗਰ ਕੱਟੀ ਆ, ਮਗਰ ਕੱਟੀ।
ਹਾਂ ਇਹ ਕੱਟੀ ਬਹੁਤ ਸੋਹਣੀ ਸਿੰਗੀ ਸੁੰਗੀ ਲੱਗੀ ਆ।
ਮਗਰ ਕੱਟੀ ਆ। ਬਾਕੀ ਸਿੰਗੀ ਬਹੁਤ ਸੋਹਣੀ ਏ ਤੇ ਪਤਲਾਪਨ ਤੁਸੀਂ ਵੇਖੋ, ਕੋਈ ਵਾਧੂ ਫੈਟ ਨਹੀਂ ਕਿ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ ਕਰਮ ਵਾਲੀ ਦਾ।
ਇਹ ਤੇ ਗਾਂ ਨੂੰ ਦੂਜੇ ਸੂਏ ਕਿਤੇ ਬਾਜੀ ਬਣਨ ਵਾਲੀ ਆ ਤੇ।
ਹਾਂ ਬਿਲਕੁਲ ਬਿਲਕੁਲ।
ਸਲਾਈਆਂ ਵਰਗੇ ਸਾਡਾ ਸੰਧੂ
ਹਾਂ, ਆਹ ਦੇਖੋ ਜੀ। ਸੋ ਮਗਰ ਕੱਟੀ ਹੈ ਤੇ ਇਹ ਤਾਂ ਥੱਲੇ ਗਰਲਾਲ ਕਿੰਨਾ ਭਾਊ ਜੀ, ਕਿੰਨਾ ਦੁੱਧ?
ਇਹਦੇ ਥੱਲੇ ਵੀਰ ਜੀ ਮੇਰੇ ਹਿਸਾਬ ਚ ਅੱਠ ਨੌ ਕਿਲੋ ਦੇ ਵਿੱਚ ਆ। ਕਿਉਂ ਆਪਾਂ ਮਤਲਬ ਜਿਹਦੇ ਥੱਲੇ ਜਿੰਨਾ ਹੈਗਾ ਓਨਾ ਦੱਸਣਾ, ਇਹਦਾ ਕਿਉਂ ਨਹੀਂ ਗਿਆਰਾਂ ਬਾਰਾਂ ਰੱਖੀ ਜਾਂਦੇ?
ਅੱਠ ਨੌ ਕਿਲੋ। ਬਿਲਕੁਲ
ਦੋ ਤਾਂ ਨਹੀਂ ਝੂਠ ਮਾਰਨਾ।
ਜਿੰਨਾ ਹੈਗਾ ਓਨਾ ਦੱਸਣਾ। ਇਹ ਕੋਈ ਜਿਹੜਾ ਵੀ ਭੈਣ ਭਰਾ ਲੈਂਦਾ ਨਾ, ਇਹ ਅੱਠ ਪੌਣੇ ਅੱਠ ਕਿਲੋ ਮਤਲਬ ਜਿਹੜਾ ਦੁੱਧ ਸਹੀ ਆ, ਸਾਢੇ ਸੱਤ ਤੋਂ ਬਾਹਰ ਆ, ਅੱਠ ਤੋਂ ਚੁਲੀ ਜਾਂ ਤੋਲਾ ਉਧਰ ਜਾਂ ਉਧਰ।
ਬਿਲਕੁਲ, ਆਹ ਬਿਲਕੁਲ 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 ਬਿਲਕੁਲ
ਇਹ ਥੋੜਾ ਥਾਪੀ ਮਾਰ ਕੇ ਆਖਣਾ ਇਹਦੇ ਕਿਲੋ ਗਿਆਰਾਂ ਕਿਲੋ ਹੀ ਮਨਾਉਣਾ ਨਹੀਂ, ਭਲਕੇ ਚਿੱਟੀ ਦਾੜੀ ਆ।
ਬਿਲਕੁਲ ਗਿਆਰਾਂ ਕਿਲੋ, ਬਿਲਕੁਲ ਜੀ ਬਿਲਕੁਲ, ਚਵਾਉਣਾ ਵੀ ਆ।
ਬਾਕੀ
ਲਓ ਵੀ ਅੱਠ ਸਵਾ ਅੱਠ ਕਿਲੋ ਦੁੱਧ, ਕੱਟੀ ਮਗਰ, ਆਪ ਕੱਟੀ ਆ, ਮਗਰ ਵੀ ਕੱਟੀ ਆ, ਠੀਕ ਆ ਜੀ।
ਆ ਹਾਂ, ਜਿਹੜੀ ਤੈਨੂੰ ਦੱਸੀ ਗੱਲ, ਹਾਂ ਮਗਰ ਕੱਟੀ ਆ,
ਕੋਈ ਔਲ ਨਹੀਂ ਕਰਦੀ।
ਬਾਕੀ ਆ ਤੁਹਾਡੇ ਸਾਹਮਣੇ ਆ ਪਹਿਲਾ ਸੂਆ ਝੋਟੀ ਆ। ਮੇਰਾ ਭਰਾ ਕੋਈ ਇਹ ਨਾ ਆਖੇ ਵੀ ਪਤਾ ਨਹੀਂ ਔਲ ਸ਼ੌਲ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ
ਕੋਈ ਕੱਟਾ ਕੱਟੀ ਆ, ਕੋਈ ਆਪਦਾ ਵੀਹਾਂ ਬਾਈਆਂ ਦਿਨਾਂ ਦਾ ਆਈਡੀਆ ਜਿਹੜਾ ਵਾ ਉਹ ਲਾ ਕੇ, ਮਤਲਬ ਇਹ ਨਹੀਂ ਕਿ ਦੋ ਮਹੀਨਿਆਂ ਢਾਈਆਂ ਤਿੰਨਾਂ ਦੀ ਕੱਟੀ ਆ ਤੇ ਅਸੀਂ ਵੀਹ ਦਿਨ ਆਖਣੇ ਆ।
ਆ ਲਾ ਲੈ। ਠੀਕ ਆ ਠੀਕ ਆ, ਆ ਦੇਖੋ, ਠੀਕ ਆ।
ਹਾਂ, ਇਹ ਪਸਮ ਦੇ ਤੇ ਆਪਾਂ ਗਾੜੀ ਵੀ ਨਾ ਆਈ ਇੰਨੀ ਤੇ।
ਤੇ ਇਹਦਾ ਮੁੱਲ ਭਾਊ ਜੀ ਕਰ ਦਈਏ
ਇਹਦਾ ਮੁੱਲ ਜਿਹੜਾ ਮਤਲਬ ਕੀ ਨਾ ਹਾਂ ਨਾ ਜਿਹੜਾ ਨਾ ਮਲੋੜ ਦੀਆਂ ਵਾਲਾ ਪੈਂਹਠ ਹਜ਼ਾਰ ਦੀ ਦੇ ਲੈ ਰਾਜਸਿਆ।
ਪੈਂਹਠ ਹਜ਼ਾਰ ਦੀ। ਇੱਕ ਹੋਰ ਥਾਪੀ ਮਾਰ ਦਈਏ,
ਰਾਜਸਿਆ ਇੰਨਾ ਕੁ ਗੁੱਸਾ ਵਾ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਇਹ ਲੈ ਜੇ, ਇਹ ਚਾਚੀ ਤੇ ਭਤੀ ਮਲਾਂ ਦੇ ਇੱਕੋ ਹੀ ਮੁੱਲ ਆ ਦੇ।
ਬਾਹਠ ਬਾਹਠ।
ਆਹ ਬਾੜ ਬਾੜ ਦੀਆਂ ਅੱਜ ਬਾੜ ਬਾੜ ਹੀ ਚੱਲੂ, ਆਹ ਅੱਜ ਬਾੜ ਬਾੜ ਹੀ ਚੱਲੂ।
ਬਾਹਠ ਬਾਹਠ ਲੈ ਵਾਹ।
ਜੇ ਕੋਈ ਜੇ ਕੋਈ ਜੋੜਾ ਖੜੂਗਾ,
ਹੈਂ
ਹਾਂ
ਹਜ਼ਾਰ ਇਹਦੇ ਮਗਰ ਛੱਡੂ ਤੇ ਹਜ਼ਾਰ ਇਹਦੇ ਮਗਰ ਛੱਡੂ, ਜੇ ਜੋੜਾ ਖੜੂਗਾ।
ਉਹ ਨਾ ਛੱਡੀਏ ਪਿਓ, ਤੇਲ ਤੂਲ ਬੜਾ ਲਾਇਆ ਵਾ, ਕਿਉਂ ਕੰਜਰ
ਜੇ ਜੇ ਜੋੜਾ ਜੋੜਾ ਖੜੂਗਾ ਤੇ ਨਹੀਂ ਤੇ ਬਾਹਠ ਬਾਹਠ।
ਆ ਜੋੜਾ ਲੈ ਕੇ ਜਾਓ, ਫਿਰ ਡਿਸਕਾਊਂਟ ਚਾਹੀਦਾ।
ਜੇ ਜੋੜਾ ਖੜੂ ਤੇ
ਹਾਂ ਹਾਂ,
ਦਾਸਾ
ਜੇ ਜੋੜਾ ਖੜੂ ਤੇ
ਕੁੜੀ ਮਗਰ ਕੱਟੀਆਂ ਹੀ ਰਿਅਲ ਗਈਆਂ ਕਿਤੇ ਤੋਕਣਾ ਕਮਲਿਆ, ਕੁੜੀ
ਆ ਜੋੜਾ ਖੜੋ।
ਆ ਬੰਦ ਉਹਦੇ
ਦਸ ਦਨਾ ਤੂਆ ਕਿਉਂ ਘਰ ਲਟਾਉਣ ਲੱਗਾ।
ਮੈਂ ਗੱਲ ਹੀ ਕੋਈ ਨਹੀਂ ਆ।
ਉਹ ਮੁੰਡੇ ਨੇ ਕਹਿ ਤੀ ਗੱਲ, ਮੁੰਡੇ ਦੀ ਵੀ ਮੰਨਣੀ ਪੈਣੀ ਆ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਮੇਰੇ ਐ
ਲੈ ਵੀ ਭਾਊ ਮਾਰ ਚੱਲੀਏ ਤਾਰਾਂ।
ਬਾਕੀ ਸੰਧੂ ਸਾਹਿਬ, ਭਾਵੇਂ ਤਿੰਨ ਤਿੰਨ ਵੀਰ ਆਣ ਕੇ ਨਿਰਖ ਪਰਖ ਕਰਨਾ।
ਹਾਂ
ਆ ਨਹੀਂ ਕੋਈ ਗੱਲ ਹੀ ਨਹੀਂ, ਉਹ ਤੈਨੂੰ ਦੱਸੀ ਗੱਲ ਆ।
ਹਾਂ, ਇੱਧਰ ਦੇਖੋ ਭਾਈ, ਠੀਕ ਆ, ਕਰੋ ਚੈੱਕ। ਪਸਮ ਆਈ ਆ ਕਰਮਾਂ ਦੀ, ਬਾਕੀ ਥਣ ਬਹੁਤ ਵਧੀਆ
ਰਾਜ ਸਿੰਘ ਇਹੋ ਜਿਹੇ ਪੀਸ ਆਉਣ ਭਾਦੋ ਚ ਨਹੀਂ ਕੋਈ ਦੇ ਸਕਦਾ ਹੈ।
ਨਹੀਂ ਦਿੰਦਾ ਜੀ। ਸੋ ਬਾਹਠ ਬਾਹਠ ਹਜ਼ਾਰ ਮੁੱਲ ਕਰਤਾ, ਠੀਕ ਆ ਜੀ।
ਆ ਨਹੀਂ ਕੋਈ ਆ ਤੈਨੂੰ
ਬਾਕੀ ਜੋੜੇ ਦਾ ਵੀ ਡਿਸਕਾਊਂਟ ਕਰਤਾ
ਸੰਧੂ
ਦੱਸੀ ਗੱਲ
ਜਿੱਦਾਂ ਮਰਜ਼ੀ।
ਸਾਹਿਬ, ਬਿਰਲ ਬੁਰਲ ਵੇਖੋ ਇੱਕ ਥਾਣਾ ਦੇ,
ਆ
ਨਹੀਂ, ਚਵਾਈ ਚੂਈ ਬੰਬੇ ਪਾਸ ਆ ਦੇ।
ਆ ਵੇਖੋ ਮੇਰਾ ਭਰਾ, ਬਹੁਤ ਸੋਹਣਾ
ਆ
ਸਲਾਈਆਂ ਵਰਗੇ ਥਾਣੇ ਆ ਦੇ।
ਥਣ।
ਹੁਣ ਕੀ ਨਾ ਵਾ ਰਾਜ ਸਿੰਘ, ਇੱਦਾਂ ਢਿੱਡ ਦੀਆਂ ਗੱਲਾਂ ਭੈਣ ਭਰਾਵਾਂ ਨੂੰ ਦੱਸਣੀਆਂ ਪੁੱਛਣੀਆਂ ਪੈਂਦੀਆਂ ਥੋੜੀ ਬਹੁਤੀ। ਵੀਡੀਓ ਆਪਣੀ ਥੋੜੀ ਜਿਹੀ ਤਦ ਕਰਕੇ ਦੋ ਕੁ ਮਿੰਟ ਦੀ ਲੰਮੀ ਹੋ ਜਾਂਦੀ ਆ।
ਹਾਂ, ਨਾਲੇ ਯਾਰ ਮਹੀਨੇ ਨਾਲੇ ਮਹੀਨੇ ਦਾ
ਆਪ ਤੇ ਬਥੇਰੀ ਸਪੀਡ ਲਾਈਦੀ ਆ, ਪਰ ਹੁਣ ਪੰਜਾਂ ਸੱਤਾਂ ਪਹੂਆਂ 'ਚ ਭੈਣ ਭਰਾਵਾਂ ਨੂੰ ਫੇ
ਵੇਖੋ ਚਵਾਈ।
ਹਾਂ
ਚਵਾਈ ਵਾਲੀਆਂ ਗੱਲਾਂ ਰਾਜ ਸਿਆਂ ਗਾਂ ਵਾ, ਇੱਕ ਧਾਰ ਦਾ ਵਾਧਾ ਘਾਟਾ ਨਹੀਂ ਕਿਸੇ ਪਹੂ 'ਚ ਵੀ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਵੇ ਮਤਲਬ ਗੱਲਾਂ ਹੀ ਗਾਂ ਰਾਜ ਸਿਆਂ ਦੇ ਆ।
ਗੱਲਾਂ ਹੀ ਗਾਂ ਹੀ ਬਹੁਤ ਸੋਹਣੀ ਚੰਗੀ ਚਵਾਈ ਆ, ਠੀਕ ਆ ਜੀ।
ਇਹ ਨਾ ਸੰਧੂ ਸਾਹਿਬ, ਹੁਣ ਮੇਰਾ ਭਰਾ ਕੋਈ ਰੇਟ ਨਾ,
ਚੱਲ ਫਤਿਹ ਕਰ। ਮਤਲਬ ਸੱਠ ਵਾਲਾ ਤੇ ਰਾਜ ਸਿਆਂ ਭਾਵੇਂ ਤੂੰ ਵੀ ਨਾ ਗੁੱਸਾ ਕਰੀ, ਸੱਠ ਵਾਲਾ ਤੇ ਕੋਈ ਫੋਨ ਲਾਵੇ ਨਾ ਨਾ
ਹਾਂ
ਹਾਂ, ਜੋੜਾ ਲਊਗਾ,
ਹਾਂ
ਸਹੀ ਗੱਲ ਰਾਜ ਸਿਆਂ, ਮਤਲਬ ਆਪਾਂ ਦਿੰਦੇ ਆ।
ਜੋੜਾ ਲਊਗਾ ਤੇ ਇਕਾਹਠ ਇਕਾਹਠ, ਨਹੀਂ ਤੇ ਦੋ ਸੌ ਦੋ ਸੌ
ਹਾਂ,
ਹਾਂ
ਰੁਪਿਆ ਛੋੜ।
ਛੋੜ ਬਾੜ ਬਾੜ ਚੋਂ।
ਹਾਂ,
ਚਲੋ ਜੀ।
ਮੇਰਾ ਵੀਰ ਮਾਫੀ ਚਾਹੁੰਦਾ, ਘਾਟ ਵਾਲਾ ਟਾਈਮ ਨਾ ਖਰਾਬ ਕਰੇ, ਕਿਉਂ ਆਪਾਂ ਆਂਦੇ ਤੇ ਮੁੱਲ ਉੜਦੀਆਂ ਵਾਲੇ ਰਾਜਸਿਆਂ ਪਾਏ ਆ।
ਹਾਂ, ਨਹੀਂ ਨਹੀਂ, ਬਿਲਕੁਲ, ਜਦੋਂ ਰਾਹ ਰਾਹ ਰਸਤਾ ਹੀ ਦੇ ਦਿੱਤਾ, ਗੱਲ ਹੀ ਨਿਬੜ ਗਈ ਆ।
ਹਾਂ, ਕੁੜੀ ਸੱਠ ਸੱਠ ਹਜ਼ਾਰ ਦੀਆਂ ਤੇ ਕੁੜੀ ਦੂਜੇ ਕੰਮ ਵਾਲੀ ਦੁੱਧੋਂ ਭੱਜੀਆਂ ਲੈ ਨਹੀਂ ਤੇ ਬਾਜੀਆਂ ਬਾਜੀਆਂ ਮਗਰ ਵੇਖ ਕੱਟੀਆਂ ਹੈ।
ਆ ਕੱਟੀਆਂ ਮਗਰ ਕੱਟੀਆਂ ਨੇ ਚੰਗੀਆਂ।
ਤੈਨੂੰ ਦੱਸੀ ਗੱਲ ਹੋਰ ਤੇ ਹੁਣ ਲਫ਼ਜ਼ ਮੂੰਹ 'ਚ ਮਾਰ ਆ ਜਾਂਦੇ ਦੇ।
ਹਾਂ, ਨਹੀਂ
ਬਾਕੀ ਸੰਧੂ
ਹੀਰੇ
ਕੋਈ ਗੱਲ ਨਹੀਂ।
ਸਾਹਿਬ ਆ
ਆ ਵੇ, ਇਹਨੂੰ ਸਿੰਗੀ ਸੰਗੀ ਕਿਤੇ ਗੱਲ ਹੀ ਗਾਂ ਦੇ ਵੇ ਬਾਜੀ ਆ।
ਹਾਂ, ਨਹੀਂ ਬੜੀ ਸੋਹਣੀ ਕੱਟੀ ਆ।
ਕੋਈ ਵੀਹ ਕੁ ਦਿਨ ਹੋਇਆ ਗਾਂ ਦੀ ਵੀਡੀਓ ਪਾਈ ਨੂੰ, ਇਹਦੇ ਮਗਰ ਬੱਚਾ ਹੀ ਉਧਰ ਸੂਈ ਤੇ ਜੇਰ ਵੀ ਵਿਖਾਈ ਸੀ ਆਪਾਂ।
ਹਾਂ, ਪਿਛਲੀ ਵੀਡੀਓ ਵੀ ਪਾਈ ਸੀ ਆਪਾਂ ਇਹ।
ਹਾਂ, ਤੈਨੂੰ ਦੱਸੀ ਗੱਲ ਇਹਦੀ ਤੇ ਆਪਾਂ ਕੀ ਨਾ ਆਧਾਰ ਕਾਰਡ ਵੀ ਬਹਾਨਾ ਦਿੱਤਾ ਵਾ, ਜਨਮ ਪੱਤਰੀ ਕੋਈ ਲੈਂਦਾ ਭੈਣ ਭਰਾ ਆਪਾਂ ਪੂਰੀ ਵਿਖਾ ਦਾਂਗੇ।
ਹਾਂ
ਰਾਜ ਆਪਾਂ ਦਿਲ ਦੇ ਸਾਫ਼ ਆ, ਆਪਾਂ ਮਤਲਬ ਸੱਚੀ ਗੱਲ ਦੱਸਣੀ ਆ।
ਹਾਂ,
ਰਾਤ ਸੂਈ ਤੇ ਉਧਰ ਸਵੇਰੇ ਵੀਡੀਓ ਬਣਾਈ ਆਪਾਂ।
ਲੈ ਵੇ।
ਆਪਾਂ ਨੂੰ ਇਹ ਨਹੀਂ ਦਵਾ ਦਾ ਪੁਲੋਂ ਪਹੂ ਲੰਘ ਜੇ ਪਤਾ ਨਹੀਂ ਹਜ਼ਾਰ ਮਿਲਣਾ ਤੇ ਆਪਾਂ ਤੇ ਸ਼ੌਂਕ ਹੀ ਹੈ ਕਿਸੇ ਕੰਮ ਦਾ।
ਹਾਂ, ਲਓ ਵੀ ਠੀਕ ਆ ਜੀ। ਬਾਕੀ ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਲਿਓ, ਤੀਜਾ ਮੰਨ ਲਿਓ, ਠੀਕ ਆ ਜੀ।
ਕੋਈ ਦੂਜਾ ਲਾਵੇ, ਤੀਜਾ ਲਾਵੇ, ਚੌਥਾ ਲਾਵੇ, ਹੈ ਦੂਜੇ ਕੀ ਆ ਤੇ ਮਤਲਬ ਕੋਈ ਭਾਵੇਂ ਆਪਣੀ ਲਈ ਚੌਥਾ ਲਾਵੇ।
ਤੇ ਇਹ ਭਾਊ ਆ ਤੇ ਦੁੱਧ ਕਿੰਨਾ? ਤੇਰਾਂ ਚੌਦਾਂ ਕਿੰਨਾ
ਦੁੱਧ ਵੀਰ ਇਸ ਵੇਲੇ ਚੌਦਾਂ ਲੀਟਰ ਆਣ ਕੇ ਮਾਰੇ, ਸੱਤ ਉਹ ਵੇਲੇ, ਸੱਤ ਉਹ ਵੇਲੇ।
ਬਾਹਰ ਚੌਦਾਂ ਤੋਂ ਪੰਦਰਾਂ ਪੰਦਰਾਂ ਹੀ ਕਰਦੀ ਫਿਰਦੀ ਆ ਤੇ
ਬਾਹਰ? ਲਓ ਵੀ ਚੌਦਾਂ ਤੋਂ ਬਾਹਰ ਹੀ ਆ, ਠੀਕ ਆ ਜੀ।
ਅਸੀਂ ਅਸੀਂ ਮਨਾਉਣਾ ਕਰਕੇ ਤਿੰਨ ਪਾਰ ਆ ਇੱਥੇ ਘੱਟ ਦੱਸੀਦਾ।
ਹਾਂ, ਆਹ ਦੇਖੋ। ਸੋ ਬਾਹਰ ਦੋਸਤੋ, ਇਹ ਵੀ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ, ਪੰਦਰਾਂ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਕਿਲੋ ਦੁੱਧ ਆ।
ਚੌਂ ਪੈਰੀ ਆਣ ਕੇ ਇਹੋ ਹੀ ਚੀਜ਼ ਵੇਖੇ, ਇਹ ਨਹੀਂ ਇਹਨਾਂ ਨੂੰ ਕੋਈ ਟਾਈਮ, ਚੌਂ ਪੈਰੀ ਆਣ ਕੇ ਇਸ ਤਰ੍ਹਾਂ ਹੀ ਬਹਾਨਾ ਬਣਿਆ ਉਹ ਤੇ ਕੋਈ ਖੜੇ ਨਹੀਂ ਤੇ ਰਹਿਣ ਦੇਵੇ।
ਹਾਂ ਹਾਂ, ਲਓ ਵੀ ਠੀਕ ਆ ਜੀ।
ਹਾਂ,
ਬਾਕੀ ਕ੍ਰੋਸ ਬਰੀਡ ਆ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਮੇਰਾ ਭਰਾ, ਜਿੱਦਾਂ ਮਰਜ਼ੀ ਪਿਛਲੀ ਵੀਡੀਓ ਕੱਢ ਕੇ ਵੇਖ ਲਿਆ ਜੇ, ਬੱਚਾ ਨਾਲ ਹੈਗਾ ਸੀ।
ਬਾਕੀ ਰਾਜਸਿਆਂ ਇੱਕ ਇਹ ਵੀ ਗੱਲ ਆ, ਇਹ ਸਾਤਰਾਂ ਚੋਲੇ ਕੋਈ ਜੇ ਸਾਤਰਾਂ ਗਾਂ ਨਾ ਮਿਲੇ ਦਿਹਾੜੀ ਦੀ, ਗਾਂ ਦਾ ਇੱਕ ਪੈਸਾ ਨਾ ਲੈਣਾ।
ਹਾਂ ਹਾਂ, ਆ ਠੀਕ ਆ।
ਮਤਲਬ ਘੰਟੇ ਘੰਟੇ ਬਾਅਦ ਚੋਰੀ ਚੋਈ ਜਾਵੇ ਭਾਵੇਂ।
ਇਹਦੇ ਭਾਵੇਂ ਕੋਈ
ਤੇ ਫਰਿੱਜ ਆ ਕਰਮ ਵਾਲੀ ਕੇ।
ਆ
ਇਹਦੇ ਭਾਵੇਂ ਚਾਹ ਕਰਕੇ ਨਾ
ਹਾਂ,
ਹਾਂ,
ਕੋਈ ਚੁੱਲ੍ਹੇ ਤੇ ਹੀ ਲੈ ਲੇ ਸਿੱਧਾ ਹੀ ਘਰਾਂ ਵਿੱਚ।
ਹੂੰ, ਸਿੱਧਾ ਹੀ ਸਿੱਧੀਆਂ ਪਤੀਲੇ 'ਚ ਧਾਰਾਂ।
ਮਤਲਬ ਕੋਈ ਗੱਲ ਹੀ ਨਹੀਂ, ਫਰਿੱਜ ਆ ਦੇ ਆ, ਇਹ ਫਰਿੱਜ ਆ।
ਹਾਂ,
ਹਾਂ,
ਕੋਈ ਵੰਗਾ ਸ਼ੰਗਾ ਨਹੀਂ ਜੇ ਪਾਈ ਦਾ, ਭਾਵੇਂ ਪਾ ਵੀ ਲਵੇ ਕੋਈ।
ਹੂੰ,
ਆਪਾਂ ਤੇ ਪਾਇਆ ਨਹੀਂ, ਕੋਈ ਭੈਣ ਭਰਾ ਭਾਵੇਂ ਪਾ ਲੇ ਨਾ ਪਾ ਲੇ, ਵੰਗੇ ਨੂੰ ਇਹਨੇ ਕਿਤੇ ਆਂਦੇ ਹੁੰਦੇ ਆ
ਆਹ ਦੇਖੋ ਜੀ,
ਤੇਰੇ ਵੰਗਾਂ ਮੇਚ ਨਾ ਆਈਆਂ, ਉਹ ਗੱਲ ਹੀ
ਆ ਲੈ
ਸਾਰਾ ਤੂੰ ਬਾਜ਼ਾਰ ਬਾਜ਼ਾਰ
ਆ।
ਪਸਮ
ਉਹ ਤੈਨੂੰ ਦੱਸੀ ਗੱਲ
ਖਾ ਲਿਆ,
ਪਸਮ ਆਈ ਜੀ।
ਇਹ ਵੰਗਾ ਮੇਚਣ ਆਈਆਂ ਹੈ।
ਆ ਸੰਧੂ ਸਾਹਿਬ ਵਿਖਾ ਦਿਓ।
ਵਾਹ ਵੀ ਭਾਊ, ਆਹ ਵੇਖੋ ਜੀ।
ਉਹ ਤਾਂ ਹੈ ਕਿ ਨਹੀਂ ਚਵਾਈ ਰਾਜਸਿਆਂ ਕਿ ਇਹ ਬਹੁਤ ਹੀ ਮਾੜੀ ਆ।
ਆ ਮੈਂ ਵੇਖਣਾ ਵਾ ਕੀ ਤੋਂ ਕੀ ਬਣਿਆ ਪਿਆ ਵੇਲਾ ਵੇ।
ਮੈਂ ਤੈਨੂੰ ਦੱਸੀ ਇਹਨੂੰ ਆਂਦੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ,
ਹਾਂ
ਮੈਂ ਨਾ ਇੱਥੋਂ ਹੀ ਭਾਵੇਂ ਉਹ ਗੱਡੀ ਲਾਗੇ ਪਹੁੰਚਾ ਦਈਏ ਤੇ
ਹਾਂ,
ਜਿਆਦੀ ਪਾਸ ਆ ਬੰਬੇ।
ਚੰਗੀ ਸੋਹਣੀ ਚਵਾਈ ਹੈ, ਹੈ ਕੰਮ ਕੰਮ ਆਉਂਦੀ ਏ ਵੇਖੀ ਹੈ।
ਇੱਕੇ ਦਮ ਪਸਮਾ ਸੁੱਟਦੀ ਸੰਧੂ ਸਾਹਿਬ।
ਇਹ ਤੇ ਆਂਦੇ ਹੁੰਦੇ ਆ ਮਤਲਬ ਗੱਲ ਕਾਦੀ ਇੱਕ, ਇਹ ਜਿੰਨਾ ਕੁ ਆਪਾਂ ਮੁੱਲ ਪਾਉਣਾ ਵਾ ਇਹਦਾ ਡੇਢ ਦੋ ਮਹੀਨੇ ਦਾ ਦੁੱਧ ਹੀ ਓਨਾ ਜਾਂਦਾ।
ਹੂੰ, ਲਓ ਵੀ ਦੋ ਮਹੀਨੇ ਚ ਫ੍ਰੀ ਹੋ ਗਈ ਲੈ।
ਦੋ ਮਹੀਨੇ ਨੇ ਫ੍ਰੀ ਫ੍ਰੀ।
ਤੇ ਭਾਊ ਜੀ ਬੋਲਦੀਆਂ ਦਾ ਮੁੱਲ?
ਇਹਦਾ ਮਤਲਬ ਗੱਲ ਕਾਦੀ, ਇਹਦਾ ਕੋਈ ਆਪਾਂ ਪੈਂਹਠ ਨਹੀਂ ਸੱਤਰ ਨਹੀਂ, ਇਹ ਆਪਾਂ ਹਾਂ ਨਾ ਜਿਹੜੀ ਨਾ ਇਹ ਆਪਾਂ ਮਤਲਬ ਗੱਲ ਕਾਦੀ ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਚੌਂਤੀ ਦੀ ਦੇ ਦੇਣੀ ਆ,
ਹਈ ਸ਼ਾਬਾਸ਼ ਏ। ਆਉਂਦੇ
ਤੇਤੀ ਦੀ ਦੇ ਦੇਣੀ ਆ,
ਤੇਤੀ ਦੀ ਦੇ ਦੇਣੀ ਆ।
ਵੇਖਿਆ ਜੇ
ਹਾਂ ਨਾ ਬੱਤੀ ਚੋਂ ਦੋ ਸੌ ਰੁਪਇਆ ਛੋੜ,
ਦੋ ਸੌ ਰੁਪਇਆ
ਬੱਲੇ,
ਘੱਟ ਵਾਲਾ ਫੋਨ ਨਾ ਲਾਵੇ।
ਛੋੜ।
ਧੂੜਾਂ ਪੱਟਦੀਆਂ।
ਬੱਤੀ ਦੀ,
ਇੱਕ ਮੈਂ ਕੀ ਨਾ ਇਹ ਤੇਤੀ ਤੋਂ ਕਰਨਾ ਨਹੀਂ, ਮੁੜ ਕੇ ਮੱਝਾਂ ਵਾਲੇ ਨਿਗਾਹ ਚੱਲ ਗਈ ਆ। ਮੈਂ ਉਹ ਥਾਰ ਤੋਂ ਦੋ ਉੱਤੇ ਤੇ ਇਹ ਵੀ ਤੀਹ ਤੋਂ ਉੱਤੇ ਦੋ ਕਰਨੀ ਆ, ਉਤਰੇ ਘੱਟ ਨਹੀਂ ਪਾਉਣੀ,
ਸਹੀ ਹੈ, ਬਸ ਠੀਕ ਆ।
ਬੱਤੀ ਦਾ
ਸੱਚ ਗੱਲ ਏ।
ਬੱਤੀ, ਲਓ ਵੀ ਬੱਤੀ ਹਜ਼ਾਰ ਚ ਦੋ ਸੌ ਛੋਟ।
ਹਾਂ, ਬੱਤੀ ਹਜ਼ਾਰ ਚੋਂ ਦੋ ਸੌ ਛੋੜ, ਦੋ ਸੌ ਘੱਟ ਵਾਲਾ ਤੇ ਮੇਰਾ ਵੀਰ ਮਾਫੀ ਚਾਹੁੰਦਾ ਨਾ ਆਣ ਕੇ
ਹਾਂ
ਨਹੀਂ, ਤੁਸੀਂ ਆਪ ਹੀ ਦੱਸ ਦਿਓ ਕਸਰ ਹੈ ਕੀ
ਚੌਦਾਂ ਲੀਟਰ ਮਾਰੇ।
ਨਹੀਂ, ਇਹ ਤੋਂ ਅੱਗੇ ਫਿਰ ਮੱਕਿਓ ਗਾਂ ਤੇ ਫਿਰ ਜਾੜ ਹੀ ਆ।
ਮੈਂ ਨਾ ਗੱਲਾਂ ਹੀ ਗਾਂ ਦੇ ਕੀ ਚੱਕਰ ਆ, ਆਪਾਂ ਇਹ ਆਂਦੇ ਹੁੰਦੇ ਆ ਪੰਤਾਲੀ ਛਿਆਲੀ ਦੀ ਲਈ ਆ, ਆਪਾਂ ਕੀ ਆ ਵੀਹ ਪੰਜੀ ਦਿਨ ਜਿਹੜੀ ਮਹੀਨਾ ਚੋਈ ਰਾਜ ਤੇ
ਹਾਂ
ਕੋਈ ਆ।
ਸਚਾਈ ਦੱਸਣੀ ਚਾਹੀਦੀ ਆ ਜਿਹੜੀ ਗੱਲ ਆ।
ਸਹੀ ਹੈ ਜੀ। ਹਾਂ
ਬਾਕੀ ਜਿੱਦਣ ਉਦਣ ਜੇਰ ਵੀ ਵਿਖਾਈ, ਪ੍ਰੋਪਰ ਵੀਡੀਓ ਵਿਖਾ ਦਾਂਗੇ।
ਹਾਂ,
ਐ ਕੋਈ ਇਹ ਨਹੀਂ ਪਰ ਛੇ ਮਹੀਨੇ ਹੋਏ ਹੋਣਗੇ, ਤੁਸੀਂ ਵੀਡੀਓ ਬਣਾਈ ਤੁਹਾਨੂੰ ਪਤਾ।
ਆ ਆਪਾਂ ਬਣਾਈਏ ਪਿਛਲੇ ਮਹੀਨੇ ਦੀ ਤੇ ਗੱਲ ਆ।
ਇਹ ਤੇ ਇਹ ਤੇ ਵੀਡੀਓ ਕੱਢ ਕੇ ਵੇਖ ਸਕਦੇ ਆ ਤੇ ਚੈਨਲ ਤੇ ਪਈ ਆ ਤੇ।
ਹਾਂ
ਨਹੀਂ ਨਹੀਂ, ਉਹ ਕਰਮਾਂ ਵਾਲੀ ਸਾਰਾ ਕੁਝ ਤਾਂ ਨਾਲ ਸੀ, ਪ੍ਰੂਫ
ਹਾਂ, ਮੈਂ ਤੇ ਤੈਨੂੰ ਦੱਸਣ ਡਿਆ, ਆਧਾਰ ਕਾਰਡ ਬਣਨਾ ਦਿੱਤਾ ਵਾ, ਪੰਦਰਾਂ ਦਿਨਾਂ ਚ ਆ ਜੇ, ਵੀਹਾਂ ਚ ਆ ਜੇ, ਆਪਾਂ ਆਧਾਰ ਕਾਰਡ ਜਿਹੜਾ ਭੈਣ ਭਰਾ ਲੈਂਦਾ ਉਹਨੂੰ ਆਧਾਰ ਕਾਰਡ ਦੇ ਦਾਂਗੇ। ਗੱਲ ਮੁੱਕੀ, ਜਿੱਥੋਂ ਆਈ ਗਈ ਉਹ ਦੱਸ ਦਾਂਗੇ,
ਦੇ ਦਾਂਗੇ। ਬਸ ਬਸ, ਨਹੀਂ ਨਹੀਂ ਕਲੀਅਰ ਆ ਜੀ।
ਬਸ ਬਸ
ਕੋਈ ਗੱਲ ਹੀ ਨਹੀਂ, ਕੋਈ ਆਪਾਂ ਤਾਂ ਲੁਕਾਉਂਦੇ ਨਹੀਂ।
ਲਓ ਵੀ ਬੱਤੀ ਬੱਤੀ ਹਜ਼ਾਰ ਦਾ ਤੋਹਫਾ, ਬਹੁਤ ਪਿਆਰੀ ਵੈੜ ਆ, ਥਣ ਚੱਡੇ ਵਾਲੀ ਆ ਕਰਮਾਂ ਵਾਲੀ।
ਆਹ
ਬਾਕੀ ਤੁਹਾਨੂੰ ਚਵਾਈ ਦਿਖਾਤੀ ਆਪਾਂ, ਠੀਕ ਆ।
ਇਹਨਾਂ ਰਾਜ ਸਿਆ, ਮੈਂ ਤੇ ਉਹਨਾਂ ਦਾ ਕਿਹੜਾ ਫੋਨ ਚੁੱਕਦਾ ਰਿਹਾ, ਬੀਏ ਪਾਸ ਕੀਤੀ ਕਦੀ ਤੇ ਉਹ ਜਹਾਜ਼ ਜਿਹਾ ਲੱਗ ਜਾਂਦਾ ਮੁੰਡੇ ਨੂੰ ਵਿਖਾਉਣਾ, ਪੁੱਤਾ ਜਹਾਜ਼ ਲੱਗ ਗਿਆ, ਗੱਡਾ ਲੱਗ ਗਿਆ ਵਾ, ਫੋਨ ਕੀ ਚੁੱਕਣੇ? ਸਹੀ ਗੱਲ, ਗੱਲਾਂ ਸੱਚੀਆਂ ਦੱਸਣੀਆਂ ਚਾਹੀਦੀਆਂ, ਮੈਂ ਕਿਹੜਾ ਬੀਏ ਪਾਸ ਆ।
ਆ ਹਾਂ ਨਹੀਂ, ਕੰਮ ਤੇਰੇ ਪਾਉ ਕੰਮ ਤੇਰੇ ਪੀ ਐਚ ਡੀ ਵਾਲਿਆਂ ਨਾਲੋਂ ਵੀ ਕੰਮ ਤਾਂ
ਨਹੀਂ ਹਰੇ ਦੇ ਉਂਗਲ ਮਾਰਨੀ ਤੇ
ਪੀ ਐਚ ਡੀ ਮੈਂ ਵੀ ਕਹਿਣ ਲੱਗਾ ਹਾਂ।
ਹੈ।
ਨਹੀਂ, ਆਪਣੀਆਂ ਗੱਲਾਂ ਵਾ ਸਿੱਧੀਆਂ ਪੱਧਰੀਆਂ ਵੀਰ ਮੇਰੇ।
ਆਹਾ
ਉਹ ਬੰਦਾ ਕਿਹੜਾ ਜਿਹੜੀ ਦਿਲ ਦੀ ਗੱਲ ਇੱਥੇ ਰੱਖ ਕੇ ਬਾਹਰ ਨਹੀਂ ਕੱਢਦਾ, ਦਿਲ ਦੀ ਬਾਹਰ ਕੱਢੋ
ਆ ਬਾਹਰ ਕੱਢੋ।
ਸੰਧੂ ਸਾਹਿਬ,
ਕਿ ਇਹ ਪਹੂ ਚੋਂ ਵੀਰ ਕੋਈ ਕਮਾਈ ਨਹੀਂ ਕਰਨ ਦੇ ਪਹਿਲੀ ਵੀਡੀਓ
ਹਾਂ
ਦਿਲੋਂ ਰੇਟ ਸੁੱਟੇ ਜੇ, ਦਿਲੋਂ ਰੇਟ ਯਾਰ ਕੀ।
ਕਰਕੇ ਦਿਲੋਂ।
ਮੈਂ ਨਾ ਦੱਸਦਾ,
ਹਾਂ
ਤੂੰ ਸੋਚ
ਉੱਡਦੀਆਂ ਫਿਰ ਕੇ ਇਸੇ ਤਰ੍ਹਾਂ ਉੱਡਦੀਆਂ ਕਰਮਾਂ
ਹਾਂ, ਉਹਦੇ
ਪੰਤਾਲੀ ਪੰਤਾਲੀ ਦੀ ਲਿਆਣ ਕੇ ਵੀਹ ਦਿਨ ਚੋ ਕੇ ਕੀ ਉਹ ਚੋਂ ਚੋ ਲਿਆ ਤੇ ਆਪਾਂ ਵੇਲਾ ਦਸ ਦਸ ਵੀਹ ਵੀਹ ਡਾਊਨ ਦਾ, ਕੋਈ ਗੱਲ ਹੀ ਨਹੀਂ, ਪਹਿਲੀ ਵੀਡੀਓ ਆ, ਜਿਹੜਾ ਖੜੇ ਗਿੱਧਾ ਪਾਵੇ, ਕੋਈ ਗੱਲ ਅੰਧ ਦੇ ਇੱਕ ਦਸ ਦੀ ਮਿਲ ਜੂ।
ਵਾਲੀਆਂ। ਪਹਿਲੀ ਆ, ਪਹਿਲੀ ਆ, ਬਿਲਕੁਲ ਬਿਲਕੁਲ।
ਵੇਖ ਕਿ ਸਿਰਾ ਕਿ ਨਹੀਂ ਰਾਜ ਸਿਆਂ ਹੈ, ਇਹ ਸ਼ੇਰ ਆ, ਇਹ ਆ ਗੱਲਾਂ ਬਾਤਾਂ ਹੀ।
ਨਹੀਂ ਨਹੀਂ ਪੂਰੇ ਹੈਗੇ, ਸ਼ੇਰ ਹੀ ਬੰਨੇ ਹੈਗੇ। ਹਾਂ ਲਓ ਵੀ ਬਾਕੀ ਮੇਰਾ ਭਰਾ ਕਰੋ ਤਸੱਲੀ ਇੱਥੇ ਆਣ ਕੇ, ਹੱਥ ਜੋੜ ਕੇ ਬੇਨਤੀ ਹੁੰਦੀ ਆਪਣੀ ਵੀ ਵਾਰ-ਵਾਰ ਭਾਊ ਅਨੋਖ ਸਿੰਘ ਹੋਣੀ ਵੀ ਕਰਦੇ ਆ ਵੀ ਆਪਣੀ ਤਸੱਲੀ ਕਰੋ ਮੇਰਾ ਵੀਰ।
ਤੇ ਮੇਰਾ ਰਾਜ ਸਿਆਂ, ਮੈਂ ਨਾ ਇੱਕ ਭੈਣ ਦੀ ਆਪਣਾ ਵੀਡੀਓ ਵੇਹਨੇ, ਵਿਚਾਰੀ ਨੇ ਉਹਨੇ ਬੱਕਰੀਆਂ ਪੰਤਾਲੀ ਛਿਆਲੀ ਰੱਖੀਆਂ ਸੀ ਤੇ ਮੱਝਾਂ ਵੀ ਰੱਖੀਆਂ ਸੀ ਤੇ ਵਿਚਾਰੀ ਘਰ ਦਾ ਘਿਓ ਬਣਾ ਬਣਾ ਚੰਗਾ ਲੋਕਾਂ ਨੂੰ ਵੇਚਣ ਡਈ ਆ।
ਕਰ ਹੀ ਦੇਣਾ।
ਅੱਜ ਮੈਂ ਵੀਡੀਓ ਵੇਖੀ ਸੀ ਤੇ ਕੋਈ ਦਸ ਕਿਲੋ ਕੋਈ ਵੀਹ ਕਿਲੋ ਬਾਹਰ ਘਿਓ ਜਾਂਦਾ। ਹੁਣ ਜਿਹੜਾ ਮਿਲਾਵਟ ਵਾਲਾ ਉਹ ਤੇ ਆਪਾਂ ਨੂੰ ਪੰਜ ਸੌ ਛੇ ਸੌ ਨੂੰ ਲੱਭ ਜਾਣਾ, ਜਿਹੜਾ ਜਿਹੜਾ ਚੰਗਾ ਘਿਓ ਉਹ ਬਾਰਾਂ ਸੌ ਨੂੰ ਨਹੀਂ ਵੀਰ ਲੱਭਦਾ।
ਦੁਕਾਨਾਂ ਤੇ ਆਮ ਹੀ ਆ ਬਿਲਕੁਲ, ਬਾਰਾਂ ਪੰਦਰਾਂ ਸੌ ਤੋਂ ਨਹੀਂ ਘੱਟ ਮਿਲਦਾ ਨਹੀਂ ਜੀ।
ਕਿਉਂ ਘੱਟੋ ਘੱਟ ਵੀ ਤੂੰ ਸੱਤਰ ਰੁਪਈਆ ਆਪਣਾ ਦੁੱਧ ਇੱਥੇ ਵਿਕਣ ਡਿਆ, ਘੱਟੋ ਘੱਟ ਵੀ ਦੁੱਧ ਆਪਣਾ ਬਾਰਾਂ ਕਿਲੋ ਤੇਰਾਂ ਕਿਲੋ ਦੁੱਧ ਉਹ ਤੇ ਫੇਰ ਕਿਲੋ ਘਿਓ ਨਿਕਲਣਾ ਹੈ।
ਹਾਂ ਫੇਰ ਨਿਕਲਣਾ ਕਿਲੋ ਬੜਾ ਔਖਾ ਜੀ।
ਤੇ ਉਹ ਵਿਚਾਰੀ ਦੱਸਦੀ ਸਵੇਰੇ ਨੌ ਵਜੇ ਤੱਤਾ ਧਰਦੀਆਂ ਤੇ ਸੱਤ ਵਜੇ ਤਾਈਂ ਪੱਚੀ ਤੀਹ ਕਿਲੋ ਦੁੱਧ ਜਿਹੜਾ ਵਾ ਕਾੜ ਕਰਕੇ ਤੱਤਾ ਕਰਨਾ, ਦੂਜੇ ਦਿਨ ਉਹਨੂੰ ਸਾਰੀ ਦਿਹਾੜੀ ਫੇਰ ਲੱਗਣਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੂੰ ਸੋਚ ਕਿੰਨੀ ਮਿਹਨਤ ਕਰਦੀ, ਮੈਂ ਤੇ ਧੰਨਵਾਦ ਉਹ ਭੈਣ ਦੇ ਆ, ਉਹਨੂੰ ਵੀ ਮਾੜਾ ਕਮੈਂਟ ਕਰਦੇ ਆ।
ਹਾਂ ਅੱਛਾ, ਉਹਨੂੰ ਵੀ ਕਹਿਣ ਡਿਆ ਵੀ ਪੰਦਰਾਂ ਸੌ ਦਾ ਕਿਵੇਂ, ਇਹ ਪੰਜ ਸੌ ਦਾ ਮਿਲਦਾ ਫਿਰ ਲੈ ਲਓ ਭਾਈ।
ਮੈਂ ਤੇ ਤੈਨੂੰ ਦੱਸਣ ਡਿਆ ਵਾ, ਉਹ ਕੁੜੀ ਅੱਧਾ ਡਾਲਟਾ ਅੱਧੀ ਗਲੀਚ ਗੱਡੇ ਨੂੰ ਲਾਉਣ ਵਾਲੀ, ਹੈਂ, ਜਿਹੜੇ ਪਿੱਛੇ ਬੁਲਦਾਂ ਵਾਲੇ ਗੱਡੇ ਹੁੰਦੇ ਉਹਨਾਂ ਵਾਲੀ ਗਲੀਸ ਹੈਂ।
ਆਹੋ ਗਲੀਸ।
ਤੇ ਕਜਾ ਕੁੜੀ ਆ ਵਾ ਕੋਈ ਜਿਹੜਾ ਚੰਗਾ ਘਿਓ ਰਾਜ ਸੀ ਉਹ ਅੱਧਾ ਚਮਚਾ ਨਹੀਂ ਪਚਾ ਸਕਦਾ,
ਨਹੀਂ ਭੱਜ ਨਹੀਂ ਪਾਈਦਾ,
ਚਾਹਦਾ।
ਭੂਗਨੀਆਂ ਵਗ ਜਾਣਗੀਆਂ, ਚਮਚਾ ਘਿਓ ਨਹੀਂ ਖਾ ਸਕਦਾ।
ਨਹੀਂ ਖਾਧਾ ਜਾਂਦਾ।
ਪਿੱਛੇ ਜੇ ਮੈਂ ਤੇਰੇ ਤੇਰੇ ਨੇ ਪੀਪਾ ਘਿਓ ਦਾ ਲੈ ਲੈਣ ਦਾ ਚੰਗਾ ਮਤਲਬ ਬਣਵਾ ਕੇ, ਕੁੜੀ ਅੱਧਾ ਗਲਾਸ ਪੀ ਲਿਆ ਤੇਰੇ ਤੇਰੇ ਥੋੜਾ ਮੁੰਡਾ ਖੁੰਡਾ ਆਇਆ ਤੂੰ ਵੀਹ ਸਾਲ ਤੇ ਕੁੜੀ ਇਹ ਦੋਵੇਂ ਰਾਹ ਛੁੱਟ ਪਏ, ਚੰਗਾ ਘਿਓ ਨਹੀਂ ਭਜਾ ਸਕਦਾ ਰਾਜ ਸਿਆਂ।
ਆ
ਨਹੀਂ ਸਹੀ ਗੱਲ ਏ। ਤੇ ਮੁੰਡੇ ਨਾਲੋਂ ਰਾਜ ਸਿਆਂ ਮੈਂ ਵੀ ਤਗੜਾ, ਜਿਹੜਾ ਮਰਜ਼ੀ ਵੇਖ ਲੈ, ਮੁੰਡੇ ਨਾਲੋਂ ਜੇ ਤਗੜਾ ਆ।
ਆ ਪੱਕੀ ਗੱਲ ਆ। ਨਹੀਂ ਪੱਕੀ ਗੱਲਾਂ।
ਗੋਡੇ ਠੀਕ ਰਹਿ ਗਏ ਆ ਤੇ ਉਸ ਤਰ੍ਹਾਂ ਮਤਲਬ ਕੰਮ
ਹਾਂ,
ਨੰਬਰ ਲਈਏ ਆਪਾਂ ਸੰਧੂ ਸਾਹਿਬ,
ਮਹਾਰਾਜ ਦੀ ਕਿਰਪਾ ਵੇ।
ਹੈ
ਨੰਬਰ ਲਈਏ ਆਪਾਂ ਕੰਮ।
ਮੈਨੂੰ ਲੱਗਦਾ
ਵੇਖ ਲੈ ਮੁੰਡਿਆਂ ਦੇ ਨਾਲੋਂ ਗੱਲਾਂ ਆ ਵੀ ਮੁੰਡਾ ਕਿ ਨਹੀਂ
ਲਾਲ ਗੱਲਾਂ, ਮੈਨੂੰ ਲੱਗਦਾ ਇਧਰ ਕੁੜੇ ਕੀ ਬਣਿਆ ਪਿਆ ਵੇਲਾ
ਤੈਨੂੰ ਦੱਸਣ ਡਿਆ ਹੈ। ਜੇ ਮੈਂ ਦਾੜੀ ਕਾਲੀ ਕੁਲੀ ਕੀਤੀ ਤੇ ਟਾਈ ਟੂਈ ਲਾਈ ਹੁੰਦੀ ਤੇ
ਕੀ ਬਣਿਆ ਪਿਆ?
ਹੈ।
ਕੁੜੀ ਉਹ ਬਾਈ ਸਾਲ ਦਾ ਲੱਗਣਾ ਸੀ।
ਇਧਰ ਵੇਖ ਲੈ
ਨਹੀਂ
ਮੈਂ ਜੀ ਕਰਦਾ ਰੇ।
ਕੀ ਕਰਦਾ ਤੇ
ਨਹੀਂ ਤੇ ਭੈਣ ਭਰਾ ਆਪੇ ਜਾਣਦੇ ਤੁਰੇ ਹੁਣ।
ਬਿਆਸੀ ਅੱਠ ਉਣੰਜਾ ਤੇ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਸੰਧੂ ਸਾਹਿਬ।
ਆ ਆ ਠੀਕ ਹੈ ਜੀ, ਠੀਕ।
ਹਾਂਜੀ।
ਅੱਜ ਤਾਂ ਉਹ ਗੱਲ ਹੋ ਗਈ ਵੀ ਬੰਦ ਕਰੋ ਭਾਊ ਨੂੰ, ਕਿੱਥੋਂ ਬੰਦ ਹੋਣਾ ਜੇ?
ਮੈਂ ਨਾ ਇੱਥੇ ਰਾਜ ਇੱਥੇ ਹਰਿਆ ਹਰਿਆ ਨਹੀਂ, ਨਹੀਂ ਤੇ ਜਿਹੜਾ ਬਾਰਾਂ ਬਾਰਾਂ ਲੀਟਰ ਬਣਾਉਣਾ ਪੰਦਰਾਂ ਪੰਦਰਾਂ ਬਣਾਉਂਦੇ ਆ, ਇਹੋ ਜਿਹੇ ਰੱਬ ਨੇ ਤੋਹਫੇ ਦਿੱਤੇ ਆ, ਕਿਉਂ
ਇਹ ਪਰੀਆਂ
ਆ ਨਹੀਂ, ਬਹੁਤ ਵਧੀਆ, ਬਿਲਕੁਲ ਬਿਲਕੁਲ।
ਹਰਿਆ ਨਹੀਂਗਾ। ਹਾਂਜੀ ਹਾਂ,
ਪਰੀਆਂ ਇਹ ਕਾਲਾ ਸੋਨਾ ਇਹ ਤੇ।
ਠੀਕ ਹੈ ਭਾਊ ਜੀ, ਠੀਕ ਹੈ ਮਹਾਰਾਜ,
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਬੋਲਿਆ ਚੱਲਿਆ, ਮਾਫ ਕਰਿਓ।
ਚਲੋ ਠੀਕ ਹੈ ਮਹਾਰਾਜ।
ਹਾਂ।
ਲਓ ਵੀ ਇਹ ਦੋਸਤੋ ਅੱਜ ਐਨੀਮਲ ਸੀ, ਠੀਕ ਹੈ ਜੀ, ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ, ਨਾਲ ਹੋਰ ਵੀ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਸੁਣਨ ਦੇ ਵਿੱਚ ਮਿਲ ਗਈਆਂ ਨੇ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।